ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ ਦਸਵੀਂ ਕਲਾਸ ਦੀ ਸਮਾਜਿਕ ਵਿਗਿਆਨ ਦਾ ਭੂਗੋਲ ਪਾਠ ਦਾ ਜਿਹੜਾ ਸਾਡੇ ਕੋਲ ਐਮਸੀਕਿਊ ਟਾਈਪਸ, ਜਿਹੜੇ ਮਲਟੀ ਚੁਆਇਸ ਕੁਐਸਚਨਸ ਨੇ ਉਹ, ਠੀਕ ਹੈ। ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਹੋਵੇਗਾ ਤੇ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰ ਲਓ ਤੇ ਬੈਲ ਆਈਕਨ ਹੈ ਜਿਹੜਾ ਉਸ ਨੂੰ ਜਰੂਰ ਪ੍ਰੈਸ ਕਰ ਲਓ, ਤਾਂ ਕਿ ਜੋ ਵੀਡੀਓਜ਼ ਨਵੀਆਂ ਪੈਂਦੀਆਂ ਨੇ ਉਹਦੇ ਬਾਰੇ ਤੁਹਾਨੂੰ ਨੋਟੀਫਿਕੇਸ਼ਨ ਹੈ ਜਿਹੜਾ ਉਹ ਮਿਲ ਸਕੇ। ਬੱਚੇ, ਹੁਣ ਜਿਹੜਾ ਆਪਣੇ ਪ੍ਰੀ ਬੋਰਡ ਦੇ ਪੇਪਰ ਹੋ ਚੁੱਕੇ ਨੇ, ਹੁਣ ਬੋਰਡ ਦੀ ਤਿਆਰੀ ਲਈ ਮੈਂ ਸਪੈਸੀਫਿਕਲੀ ਕੋਸ਼ਿਸ਼ ਕਰਾਂਗਾ ਕਿ ਇਸ ਤਰ੍ਹਾਂ ਦਾ ਹੀ ਮੈਟਰ ਤੁਹਾਨੂੰ ਦਵਾਂ ਜਿਹਦੇ ਨਾਲ ਕਿ ਤੁਹਾਡੇ ਬੋਰਡ ਦੇ ਪੇਪਰਾਂ ਦੀ ਫਾਈਨਲ ਟੱਚ ਹੈ ਜਿਹੜਾ ਉਹ ਅੱਛੇ ਤਰੀਕੇ ਦੇ ਨਾਲ ਹੋ ਸਕੇ। ਹੁਣ ਮੈਂ ਇਹ ਜਿਹੜਾ ਮਟੀਰੀਅਲ ਹੈ ਸਾਡੇ ਕੋਲ, ਸਟੱਡੀ ਮਟੀਰੀਅਲ ਜਿਹੜਾ ਐਜੂਕੇਸ਼ਨ ਬੋਰਡ ਵੱਲੋਂ ਹੀ ਜਾਰੀ ਕੀਤਾ ਗਿਆ ਹੈਗਾ, ਉਹੀ ਹੈ ਤੇ ਇਹ ਸਾਡੇ ਕੋਲ ਹੈ ਚੌਵੀ ਪੱਚੀ ਦਾ, ਠੀਕ ਹੈ, ਨਵੇਂ ਵਾਲਾ ਹੈ। ਤੇ ਮੈਂ ਦੇਖਿਆ ਜਿੰਨਾ ਵੀ ਮੈਂ ਤੁਹਾਨੂੰ ਜਿਹੜਾ ਪ੍ਰੀ ਬੋਰਡ ਦਾ ਪੇਪਰ ਦੀ ਵੀਡੀਓ ਬਣਾਈ, ਚਾਹੇ ਆਪਾਂ ਨੇ ਮਾਡਲ ਟੈਸਟ ਪੇਪਰ ਬੋਰਡ ਦੇ ਕਰੇ, ਉਹ ਤਕਰੀਬਨ ਸਾਰੇ ਦੇ ਸਾਰੇ ਕੁਐਸਚਨ ਨੇ ਜਿਹੜੇ ਉਹ ਇਸ ਹੀ ਮੈਟਰ ਦੇ ਵਿੱਚੋਂ ਆਏ ਹੋਏ ਨੇ। ਤਾਂ ਇਸ ਕਰਕੇ ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਬੋਰਡ ਦਾ ਪੇਪਰ ਆਵੇਗਾ ਉਹਦੇ ਵਿੱਚ ਵੀ ਤੁਹਾਨੂੰ ਕੁਐਸਚਨਸ ਨੇ ਜਿਹੜੇ ਉਹ ਇਸ ਵਿੱਚ ਪਾਰਟ ਦੇ ਵਿੱਚੋਂ ਹੀ ਆਣਗੇ। ਆਪਾਂ ਇਸ ਜਿਹੜੀ ਸੀਰੀਜ਼ ਦੇ ਵਿੱਚ ਜਿਹੜਾ ਨੇ ਕੁਐਸਚਨ ਵਾਈਜ਼ ਹਰ ਇੱਕ ਪਾਰਟ ਦਾ, ਜਿੱਦਾਂ ਸਾਡੇ ਚਾਰ ਪਾਰਟ ਹੈਗੇ ਨੇ ਐਸਐਸਟੀ ਦੇ, ਠੀਕ ਹੈ ਨਾ, ਚਾਰਾਂ ਦੇ ਹੀ ਛੋਟੇ ਕੁਐਸਚਨ ਐਮਸੀਕਿਊਜ਼, ਫਿਰ ਇੱਕ ਇੱਕ ਜਿਹੜੇ ਨੇ ਇੱਕ ਮਾਰਕਸ ਵਾਲੇ ਕੁਐਸਚਨਸ ਨੇ ਤੇ ਫਿਰ ਤਿੰਨ ਵਾਲੇ ਤੇ ਫਿਰ ਪੰਜ ਵਾਲੇ, ਠੀਕ ਹੈ, ਵਨ ਬਾय ਵਨ ਕਰਦੇ ਜਾਵਾਂਗੇ ਹਰ ਇੱਕ ਹਰ ਰੋਜ਼ ਇੱਕ ਵੀਡੀਓ ਦੇ ਵਿੱਚ। ਤਾਂ ਇਸ ਕਰਕੇ ਤੁਹਾਡੇ ਲਈ ਬੜਾ ਹੀ ਇੰਪੋਰਟੈਂਟ ਜਿਹੜੇ ਨੇ ਉਹ Board exam ਦੇ ਲਈ ਉਹ ਮੈਟਰ ਹੋਊਗਾ। ਇਸ ਕਰਕੇ ਜਿਹੜਾ ਹੈ ਉਹ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਇਸ ਨੂੰ ਜਿਹੜਾ ਹੈ ਉਹ ਜ਼ਰੂਰ ਨੋਟ ਕਰ ਲਿਓ। ਦੂਜਾ, ਇਹ ਜਿਹੜੇ ਕੁਐਸਚਨਸ ਨੇ ਇਹਨਾਂ ਨੂੰ ਬੇਸ਼ੱਕ ਚਾਹੇ ਵੀਡੀਓ ਨੂੰ ਇੱਕ ਵਾਰ ਦੋ ਵਾਰ ਦੇਖ ਕੇ ਕਰ ਲਿਓ ਜਾਂ ਕੁਝ ਇੰਪੋਰਟੈਂਟ ਐਸਪੈਕਟ ਨੇ ਜਿਹੜੇ ਉਹਨਾਂ ਨੂੰ ਤੁਸੀਂ ਲਿਖ ਲੈਣਾ ਹੈਗਾ ਆ, ਠੀਕ ਹੈ। ਤੇ ਮੈਂ ਤੁਹਾਨੂੰ ਕਿਸੇ ਵੀ ਕੁਐਸਚਨ ਜਿਹੜਾ ਹੈ ਚਾਹੇ ਇਹਦੇ ਵਿੱਚ ਹੱਲ ਕਰੇ ਹੋਏ ਨੇ, ਪਰ ਮੈਂ ਉਹਨਾਂ ਨੂੰ ਸਮਝਾਵਾਂਗਾ ਇਸ ਤਰੀਕੇ ਦੇ ਨਾਲ ਕਿ ਤੁ ਤੁਹਾਨੂੰ ਪੇਪਰ ਦੇ ਵਿੱਚ ਉਹ ਜਲਦੀ ਦੇਖ ਕੇ ਮੈਮੋਰਾਈਜ਼ ਵੀ ਹੋ ਜਾਣ ਤੇ ਤੁਸੀਂ ਰੀਕਾਲ ਕਰ ਸਕੋ। ਤੇ ਇੱਕ ਕੁਐਸਚਨ ਨੂੰ ਕਈ ਵਾਰ ਜਿਹੜਾ ਐਗਜ਼ਾਮੀਨਰ ਹੈ ਉਹ ਕਈ ਦੂਜੇ ਪੱਖਾਂ ਤੋਂ ਵੀ ਪੁੱਛ ਲੈਂਦਾ ਆ, ਤਾਂ ਮੈਂ ਤੁਹਾਡੇ ਨਾਲ ਉਹ ਗੱਲਾਂ ਵੀ ਇੱਥੇ ਸਾਂਝੀਆਂ ਕਰਾਂਗਾ, ਠੀਕ ਹੈ। ਤਾਂ ਹੁਣ ਵੀਡੀਓ ਨੂੰ ਪੂਰੀ ਨੂੰ ਬੜੇ ਧਿਆਨ ਦੇ ਨਾਲ ਦੇਖਣਾ ਆ, ਕਾਪੀ ਪੈਨ ਨਾਲ ਰੱਖਣਾ ਹੈ ਤੇ ਜੋ ਚੀਜ਼ ਹੈ ਜਿਹੜੀ ਤੁਹਾਨੂੰ ਉਸਦੇ ਨਾਲ ਰਿਲੇਟਡ ਮੈਂ ਆਸਪੈਕਟ ਦੱਸਾਂਗਾ ਕਿਸੇ ਵੀ ਕੁਐਸਚਨ ਦੇ, ਉਹਨਾਂ ਨੂੰ ਨੋਟ ਡਾਊਨ ਕਰਦੇ ਰਹਿਣਾ ਹੈਗਾ। ਪਹਿਲਾ ਸਾਡੇ ਕੋਲ ਕੁਐਸਚਨ ਹੈ, ਅਗਰ ਤੁਸੀਂ ਦੇਖੋਗੇ ਤਾਂ ਇਹ ਕੁਐਸਚਨ ਸਾਨੂੰ ਆ ਚੁੱਕਾ ਹੈ ਪ੍ਰੀ ਬੋਰਡ ਦੇ ਜਿਹੜੇ ਪਹਿਲੇ ਪੇਪਰ ਸੀਗੇ ਉਹਦੇ ਵਿੱਚ, ਠੀਕ ਹੈ। ਕੱਚਾ ਲੋਹਾ ਕਿਸ ਪ੍ਰਕਾਰ ਦਾ ਸੋਮਾ ਹੈ? ਕਿਸ ਪ੍ਰਕਾਰ ਦਾ ਸੋਮਾ ਹੈ? ਠੀਕ ਹੈ, ਅਸੀਂ ਜਿਹੜੇ ਸੋਮੇ ਨੇ, ਸਾਡੇ ਸੋਰਸਸ ਨੇ, ਅਸੀਂ ਉਹਨਾਂ ਨੂੰ ਉਪਲਬਧਤਾ ਦੇ ਆਧਾਰ ਤੇ ਦੋ ਤਰੀਕੇ ਨਾਲ ਵੰਡਦੇ ਹਾਂ, ਇੱਕ ਨਾ ਨਵਿਆਣਯੋਗ ਤੇ ਇੱਕ ਨਵਿਆਣਯੋਗ। ਨਵਿਆਣਯੋਗ ਸੋਮੇ ਉਹ ਹੁੰਦੇ ਨੇ ਬੱਚਿਓ ਜਿਨ੍ਹਾਂ ਨੂੰ ਦੁਬਾਰਾ ਤੋਂ ਪੈਦਾ ਕੀਤਾ ਜਾ ਸਕਦਾ, ਜਿਹੜੇ ਮੁੜ ਆਪਣੇ ਆਪ ਰੂਪ ਦੇ ਵਿੱਚ ਪੈਦਾ ਹੁੰਦੇ ਰਹਿੰਦੇ ਨੇ, ਜਿਸ ਤਰ੍ਹਾਂ ਸਾਡੇ ਕੋਲ ਹਵਾ ਹੈ, ਠੀਕ ਹੈ, ਧੁੱਪ ਸੂਰਜ ਊਰਜਾ ਹੈ, ਸੌਰ ਊਰਜਾ ਜਿਹਨੂੰ ਅਸੀਂ ਕਹਿੰਦੇ ਹਾਂ, ਠੀਕ। ਫਿਰ ਸਾਡੇ ਕੋਲ ਜਵਾਰ ਊਰਜਾ ਹੈ, ਲਹਿਰਾਂ ਤੋਂ ਬਣਨ ਵਾਲੀ ਊਰਜਾ ਹੈ, ਜਾਂ ਸਾਡੇ ਕੋਲ ਜਿਹੜੀ ਹੈ ਉਹ ਧਰਤੀ ਦੀ ਜਿਹੜਾ ਸੇਕ ਹੈ ਉਸ ਤੋਂ ਬਣਦੀ ਊਰਜਾ ਹੈਗੀ ਆ, ਠੀਕ ਹੈ। ਤਾਂ ਹੁਣ ਜਿਹੜਾ ਕੱਚਾ ਲੋਹਾ ਹੈ, ਇਹਨਾਂ ਨੂੰ ਅਸੀਂ ਪਥਰਾਟ ਬਾਲਣ ਵੀ ਕਹਿੰਦੇ ਹਾਂ, ਇਹ ਚੀਜ਼ ਦਾ ਵੀ ਖਿਆਲ ਰੱਖਣਾ, ਠੀਕ ਹੈ। ਇਹਨਾਂ ਨੂੰ ਫੋਸਲ ਫਿਊਲਸ ਵੀ ਬੋਲਿਆ ਜਾਂਦਾ। ਕਿਉਂ? ਕਿਉਂਕਿ ਧਰਤੀ ਦੇ ਵਿੱਚ ਹਜ਼ਾਰਾਂ ਸਾਲ ਦੀ ਜਿਹੜੀ ਇੱਕ ਪਾਰਟਿਕੂਲਰ ਟੈਂਪਰੇਚਰ ਦੇ ਵਿੱਚ ਰਹਿਣ ਦੇ ਬਾਵਜੂਦ ਜਿਹਨੇ ਇਹ ਚਾਹੇ ਜਿੱਦਾਂ ਹੁਣ ਜਿਹੜਾ ਲੋਹਾ ਹੈ, ਇਹ ਧਾਤਾਂ ਨੇ, ਠੀਕ ਹੈ, ਇਹ ਕੁਦਰਤੀ ਰੂਪ ਦੇ ਵਿੱਚ ਇੱਕ ਪ੍ਰੋਸੈਸ ਦੇ ਤਹਿਤ ਬਣਦੀਆਂ ਨੇ ਤੇ ਇਹਨਾਂ ਨੂੰ ਬਣਨ ਨੂੰ ਹਜ਼ਾਰਾਂ ਸਾਲ ਲੱਗੇ ਨੇ, ਇਸ ਕਰਕੇ ਇਹਨਾਂ ਨੂੰ ਨਾ ਨਵਿਆਉਣਯੋਗ ਸਾਧਨ ਅਸੀਂ ਕਹਿੰਦੇ ਹਾਂ। ਇਹਨਾਂ ਨੂੰ ਅਸੀਂ ਜਲਦੀ ਦੇ ਕੇ ਨਵੇਂ ਨਹੀਂ ਬਣਾ ਸਕਦੇ, ਠੀਕ। ਕੱਚਾ ਲੋਹਾ ਵੀ ਹੈ ਇਹਦੇ ਵਿੱਚ, ਚਾਹੇ ਪੈਟਰੋਲੀਅਮ ਪ੍ਰੋਡਕਟ ਕੁਝ ਕੁਝ ਵੀ ਆ ਜਾਣ, ਠੀਕ ਹੈ। ਇੱਕ ਗੱਲ ਦਾ ਹੋਰ ਖਿਆਲ ਰੱਖਣਾ, ਪੈਟਰੋਲ ਔਰ ਪੈਟਰੋਲੀਅਮ ਦੇ ਵਿੱਚ ਡਿਫਰੈਂਸ ਹੁੰਦਾ ਹੈ ਬੱਚਿਓ। ਪੈਟਰੋਲ ਇੱਕ ਪ੍ਰੋਸੈਸਡ ਤਿਆਰ ਚੀਜ਼ ਹੈ, ਪੈਟਰੋਲੀਅਮ ਜਿਹੜਾ ਕੱਚਾ ਹੈ, ਜਿਹੜਾ ਕਿ ਕਾਲੇ, ਜਿਹਨੂੰ ਅਸੀਂ ਕਾਲਾ ਸੋਨਾ ਵੀ ਕਹਿੰਦੇ ਹੈਗੇ ਆ, ਠੀਕ ਹੈ, ਤਾਂ ਉਹ ਹੈਗਾ ਆ। ਅੱਗੇ ਹੈ, ਜਵਾਰੀ ਊਰਜਾ ਨੂੰ ਕਿਹੜੇ ਸੋਮੇ ਦੀ ਕਿਸਮ ਮੰਨਿਆ ਜਾਂਦਾ ਹੈ? ਹੁਣ ਹੀ ਮੈਂ ਤੁਹਾਨੂੰ ਉੱਪਰ ਦੱਸ ਕੇ ਹਟਿਆ, ਜਵਾਰੀ ਊਰਜਾ ਕਿਹੜੀ ਹੈ? ਮੁੜ ਨਵਿਆਉਣਯੋਗ ਹੈਗਾ ਆ ਜਿਹੜਾ ਇਹ, ਇਹਨੂੰ ਦੁਬਾਰਾ ਤੋਂ ਬਣਾਇਆ ਜਾ ਸਕਦਾ। ਜਵਾਰੀ ਊਰਜਾ ਜਿਹੜੀ ਕਿ ਅਸੀਂ ਪਾਣੀ ਦੀਆਂ ਲਹਿਰਾਂ ਤੋਂ, ਜਵਾਰ ਭਾਟੇ ਤੋਂ ਜਿੱਦਾਂ ਲਹਿਰਾਂ ਉੱਠਦੀਆਂ ਨੇ, ਉਸ ਤੋਂ ਜਿਹੜੀ ਹੈ ਉਹ ਬਣਾਉਂਦੇ ਹੈਗੇ ਆ। ਪੰਜਾਬ ਵਿੱਚ ਜ਼ਮੀਨ ਦੇ ਬੰਜਰ ਹੋਣ ਦਾ ਮੁੱਖ ਕਾਰਨ ਕੀ ਹੈ? ਠੀਕ ਹੈ, ਮੁੱਖ ਕਾਰਨ ਕੀ ਹੈ? ਜ਼ਰੂਰਤ ਤੋਂ ਜ਼ਿਆਦਾ ਸਿੰਚਾਈ। ਹੁਣ ਸਿੰਚਾਈ ਦਾ ਮਤਲਬ ਤੁਸੀਂ ਸਾਰੇ ਸਮਝਦੇ ਹੋਵੋਗੇ। ਸਿੰਚਾਈ ਦਾ ਮਤਲਬ ਹੁੰਦਾ ਹੈ ਜਿਹੜੀਆਂ ਫਸਲਾਂ ਹੈ ਉਹਨਾਂ ਨੂੰ ਆਰਟੀਫਿਸ਼ੀਅਲ ਤਰੀਕੇ ਦੇ ਨਾਲ, ਗੈਰ ਕੁਦਰਤੀ ਤਰੀਕੇ ਦੇ ਨਾਲ ਪਾਣੀ ਦੇਣ ਦੀ ਪ੍ਰਕਿਰਿਆ ਨੂੰ ਅਸੀਂ ਕੀ ਕਹਿੰਦੇ ਹਾਂ? ਸਿੰਚਾਈ ਕਹਿੰਦੇ ਹਾਂ, ਠੀਕ ਹੈ। ਤਾਂ ਪੰਜਾਬ ਹੀ ਭਾਰਤ ਦਾ ਇੱਕ ਇਸ ਤਰ੍ਹਾਂ ਦਾ ਜਿਹੜਾ ਹੈ ਸੂਬਾ ਹੈ ਜਿਹਦੇ ਵਿੱਚ ਹੰਡਰਡ ਪਰਸੈਂਟ ਜਿਹੜੀ ਜ਼ਮੀਨ ਹੈ ਤਕਰੀਬਨ ਉਹ ਸਿੰਚਾਈ ਦੇ ਅਧੀਨ ਹੈ। ਕਿਉਂ? ਕਿਉਂਕਿ ਸਾਡੇ ਕੋਲ ਟਿਊਬਵੈੱਲਸ ਨੇ ਜਿਹੜੇ, ਠੀਕ ਹੈ, ਨਹਿਰਾਂ ਨੇ, ਜ਼ਮੀਨ ਜਿਹੜੀ ਪੱਧਰੀ ਹੋਣ ਕਾਰਨ ਸਾਡੇ ਕੋਲ ਜਿਹੜੇ ਸਦਾ ਬਹਾਰ ਜਿਹੜੇ ਦਰਿਆ ਨੇ, ਉਹਨਾਂ ਕਰਕੇ ਸਾਰੀ ਜ਼ਮੀਨ ਜਿਹੜੀ ਉਹ ਸਿੰਜੀ ਜਾ ਸਕਦੀ ਆ। ਪਰ ਇਹ ਕਾਰਨ ਬਣ ਰਿਹਾ ਹੈ ਜ਼ਮੀਨ ਦੇ ਬੰਜਰ ਹੋਣ ਦਾ ਵੀ ਪੰਜਾਬ ਦੇ ਵਿੱਚ। ਅੱਗੇ ਹੈ, ਪੰਜਾਬ ਵਿੱਚ ਜ਼ਿਆਦਾਤਰ ਕਿਸ ਕਿਸਮ ਦੀ ਆਫਤ ਆਉਂਦੀ ਹੈ? ਠੀਕ ਹੈ, ਆਫਤ ਤੋਂ ਮਤਲਬ ਜਿਹੜੇ ਕੁਦਰਤੀ ਕਹਿਰ ਨੇ, ਠੀਕ ਹੈ। ਆਫਤਾਂ ਅਸੀਂ ਵੰਡ ਚੁੱਕੇ ਹਾਂ ਕਿ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਕੁਦਰਤੀ ਹੁੰਦੀਆਂ ਨੇ, ਇੱਕ ਮਨੁੱਖੀ ਹੁੰਦੀਆਂ ਨੇ। ਹੁਣ ਇੱਥੇ ਉਹਨੇ ਗੱਲ ਕਰੀ ਆ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਕੁਦਰਤੀ ਆਫਤ ਆਉਂਦੀ ਹੈ, ਤਾਂ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਖਤਰਾ ਕਾਹਦਾ ਰਹਿੰਦਾ ਆ? ਹੜ੍ਹਾਂ ਦਾ ਰਹਿੰਦਾ ਆ, ਠੀਕ ਹੈ। ਭੂਚਾਲ ਵੀ ਜਿਹੜਾ ਹੈ ਉਹ ਪੰਜਾਬ ਉੱਥੇ ਆਉਂਦੇ ਨੇ ਜ਼ਿਆਦਾਤਰ ਉਸ ਜ਼ਮੀਨ ਦੇ ਵਿੱਚ ਜਿਹੜੀ ਜ਼ਮੀਨ ਪੁਰਾਣੀ ਹੁੰਦੀ ਆ, ਠੀਕ ਹੈ ਨਾ। ਚੱਕਰਵਾਤ ਆਮ ਤੌਰ ਤੇ ਸਮੁੰਦਰਾਂ ਦੇ ਕੰਢਿਆਂ ਤੇ, ਤੇ ਸੋਕਾ ਵੀ ਉੱਥੇ ਹੀ ਪੈਂਦਾ ਹੈ ਜਿੱਥੇ ਵਰਖਾ ਘੱਟ ਹੁੰਦੀ ਆ, ਤੇ ਪੰਜਾਬ ਦੇ ਵਿੱਚ ਜਿਹੜੀ ਆ ਪਾਣੀ ਦੀ ਬਹੁਤਾਤ ਹੋਣ ਕਾਰਨ ਇੱਥੇ ਕੀ ਹੈ, ਹੜ੍ਹਾਂ ਦੀ ਸਮੱਸਿਆ ਸਾਨੂੰ ਆਫਤ ਹੈਗੀ ਆ ਆਉਂਦੀ ਹੈਗੀ ਆ। ਹੇਠ ਲਿਖਿਆਂ ਵਿੱਚੋਂ ਕਿਹੜੇ ਰਾਜ ਵਿੱਚ ਪੌੜੀਨੁਮਾ ਖੇਤੀ ਕੀਤੀ ਜਾਂਦੀ ਹੈ? ਪੌੜੀਨੁਮਾ ਖੇਤੀ ਕਿੱਥੇ ਹੁੰਦੀ ਹੈ ਬੱਚਿਓ? ਜਿੱਥੇ ਪਰਬਤ ਜਿਹੜੀ ਮਿੱਟੀ ਹੋਊਗੀ ਜਾਂ ਪਰਬਤੀ ਜ਼ਮੀਨ ਹੋਊਗੀ। ਤਾਂ ਪਰਬਤੀ ਜ਼ਮੀਨ ਅਗਰ ਆਪਾਂ ਦੇਖੀਏ, ਪੰਜਾਬ ਵੀ ਮੈਦਾਨ ਹੈ, ਹਰਿਆਣਾ ਵੀ ਮੈਦਾਨ ਹੈ, ਉੱਤਰੀ ਪ੍ਰਦੇਸ਼ ਦੇ ਮੈਦਾਨੀ ਇਲਾਕੇ ਉਹ ਵੀ ਪੱਧਰਾ ਇਲਾਕਾ ਹੈ, ਤਾਂ ਉੱਤਰਾਖੰਡ ਜਿਹਨੂੰ ਅਸੀਂ ਯੂਕੇ ਵੀ ਕਹਿੰਦੇ ਹਾਂ ਭਾਰਤ ਦਾ, ਠੀਕ ਹੈ, ਉੱਤਰਾਖੰਡ ਜਿਹੜਾ ਇਲਾਕਾ ਹੈ ਜਿਹੜਾ ਪਹਿਲਾਂ ਯੂਪੀ ਦਾ ਹਿੱਸਾ ਸੀ, ਠੀਕ ਹੈ, ਉੱਥੇ ਕੀ ਆ ਪੌੜੀਨੁਮਾ ਖੇਤੀ ਜਿਹੜੀ ਆ ਉਹ ਕੀਤੀ ਜਾਂਦੀ ਹੈਗੀ ਆ।
ਉਸ ਤੋਂ ਬਾਅਦ ਹੈ ਸਾਡੇ ਕੋਲ ਹੇਠ ਲਿਖਿਆ ਵਿੱਚੋਂ ਕਿਹੜੇ ਇਲਾਕੇ ਵਿੱਚ ਕਾਲੀ ਮਿੱਟੀ ਪਾਈ ਜਾਂਦੀ ਹੈ? ਠੀਕ, ਕਾਲੀ ਮਿੱਟੀ ਬੱਚਿਓ ਦੇਖੋ, ਹੁਣ ਆਮ ਤੌਰ ਤੇ ਜਦੋਂ ਤੁਹਾਨੂੰ ਨਕਸ਼ਿਆਂ ਦੇ ਵਿੱਚ ਦੱਸਿਆ ਜਾਂਦਾ ਤਾਂ ਉੱਥੇ ਅਸੀਂ ਆਮ ਤੌਰ ਤੇ ਕਹਿੰਦੇ ਹਾਂ ਤੁਸੀਂ ਲਿਖਣਾ ਹੈ ਮਹਾਰਾਸ਼ਟਰ। ਮਹਾਰਾਸ਼ਟਰ ਸਭ ਤੋਂ ਵੱਡਾ ਰਾਜ ਹੈਗਾ ਆ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਕਾਲੀ ਮਿੱਟੀ ਪਾਈ ਜਾਂਦੀ ਹੈ, ਪਰ ਉਸ ਤੋਂ ਇਲਾਵਾ ਗੁਜਰਾਤ ਤੇ ਮੱਧ ਪ੍ਰਦੇਸ਼ ਦਾ ਵੀ ਕੁਝ ਹਿੱਸਾ ਹੈ ਜਿੱਥੇ ਕਾਲੀ ਮਿੱਟੀ ਪਾਈ ਜਾਂਦੀ ਹੈ। ਹੁਣ ਕਈ ਬੱਚੇ ਆਪਸ਼ਨਸ ਲੱਭਣਗੇ ਕਿ ਇਹਦੇ ਵਿੱਚ ਜਿਹੜਾ ਮਹਾਰਾਸ਼ਟਰ ਨਹੀਂ ਹੈ ਤਾਂ ਕੀ ਦਸੀਏ, ਤਾਂ ਜੋ ਆਪਸ਼ਨਸ ਦਿੱਤੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਖਿਆਲ ਰੱਖਣਾ, ਠੀਕ ਹੈ। ਤਾਂ ਇੱਥੇ ਕੀ ਆਊਗਾ ਸਾਡੇ ਕੋਲ? ਗੁਜਰਾਤ। ਤਾਂ ਇੱਥੇ ਇਹ ਆਪਸ਼ਨ ਵੀ ਦਿੱਤਾ ਜਾ ਸਕਦਾ ਸੀ ਕਿ ਹੇਠ ਲਿਖਿਆ ਵਿੱਚੋਂ ਕਿਹੜੇ ਇਲਾਕੇ ਵਿੱਚ ਕਾਲੀ ਮਿੱਟੀ ਨਹੀਂ ਪਾਈ ਜਾਂਦੀ ਹੈ, ਤਾਂ ਜੇ ਨਹੀਂ ਪਾਈ ਜਾਂਦੀ ਵਿੱਚ ਹੋ ਸਕਦਾ ਉਹ ਆਪਸ਼ਨ ਤੁਹਾਨੂੰ ਇਹ ਦੇ ਦੇਵੇ, ਗੁਜਰਾਤ ਦੇ ਦੇਵੇ, ਮਹਾਰਾਸ਼ਟਰ ਦੇ ਦੇਵੇ, ਮੱਧ ਪ੍ਰਦੇਸ਼ ਦੇ ਦੇਵੇ ਤੇ ਨਾਲ ਕੋਈ ਜੰਮੂ ਕਸ਼ਮੀਰ ਜਾਂ ਪੰਜਾਬ ਕੋਈ ਹੋਰ ਸਟੇਟ ਦੇ ਦੇਵੇ, ਠੀਕ ਹੈ। ਤਾਂ ਇਸ ਕਰਕੇ ਇੱਕ ਕੁਐਸਚਨ ਨੂੰ ਹਰ ਆਸਪੈਕਟ ਤੋਂ ਤੁਸੀਂ ਜਿਹੜਾ ਹੈ ਉਹ ਖਿਆਲ ਰੱਖਿਆ ਕਰੋ। ਬੇਤਰਤੀਬੇ ਤਰਤੀਬੇ ਉਪਭੋਗ ਦੇ ਸਾਧਨਾਂ ਦੀ ਅੰਨ੍ਹੇਵਾਹ ਵਰਤੋਂ ਕਾਰਨ, ਠੀਕ ਹੈ। ਹੁਣ ਜਿਸ ਤਰ੍ਹਾਂ ਆਪਾਂ ਕੁਦਰਤੀ ਸਰੋਤਾਂ ਦੀ ਮੈਂ ਤੁਹਾਨੂੰ ਗੱਲ ਕਰਿਆ ਕਿ ਸਾਨੂੰ ਵਰਤੋਂ ਆ ਜਿਹੜੀ ਉਹ ਬਹੁਤ ਹੀ ਸਹੀ ਢੰਗ ਦੇ ਨਾਲ ਜਿਹੜੀ ਆ ਸੁਚੱਜੀ ਵਰਤੋਂ ਕਰਨੀ ਚਾਹੀਦੀ ਆ, ਤਾਂ ਜੇਕਰ ਅਸੀਂ ਬੇਤਰਤੀਬ ਤਰੀਕੇ ਦੇ ਨਾਲ ਉਪਭੋਗ ਕਰਦੇ ਹਾਂ, ਉਹਨਾਂ ਦਾ ਅੰਨ੍ਹੇਵਾਹ ਵਰਤੋਂ ਕਰਦੇ ਹਾਂ, ਤਾਂ ਉਹਦੇ ਨਾਲ ਕੀ ਹੋਊਗਾ? ਸਾਡਾ ਸਮਾਜਿਕ ਅਤੇ ਆਰਥਿਕ ਤੇ ਵਾਤਾਵਰਣੀ ਔਕੜਾਂ ਨੇ ਜਿਹੜੀਆਂ ਉਹ ਉਤਪੰਨ ਹੁੰਦੀਆਂ ਹਨ, ਠੀਕ ਹੈ। ਤਾਂ ਉਹਦੇ ਨਾਲ ਕੀ ਹੋ ਜਾਂਦਾ, ਜਿਸ ਤਰ੍ਹਾਂ ਕਿ ਬੈਲੈਂਸ ਹੈ ਜਿਹੜਾ ਉਹ ਜੋ ਸਾਡੀ ਸਮਾਜਿਕ ਵਿੱਚ ਹੈ, ਅਮੀਰ ਹੋਰ ਅਮੀਰ, ਜਿਹੜਾ ਗਰੀਬ ਹੋਰ ਗਰੀਬ ਹੁੰਦਾ ਚੱਲ ਜੂਗਾ, ਆਰਥਿਕਤਾ ਦੇ ਵਿੱਚ ਵੀ ਉਹੀ ਚੀਜ਼ ਆਊਗੀ, ਵਾਤਾਵਰਨ ਦੇ ਵਿੱਚ ਵੀ ਔਕੜ ਆਉਣਗੇ। ਜਿਸ ਤਰ੍ਹਾਂ ਕਿ ਹੁਣ ਤੁਸੀਂ ਦੇਖ ਰਹੇ ਹੋ ਅਸੀਂ ਦਰਖਤਾਂ ਦੀ ਅੰਨ੍ਹੇਵਾਹ ਕਟਾਈ ਕਰਕੇ ਕੀ ਕਰ ਦਿੱਤਾ, ਸਾਡੇ ਮੌਸਮ ਨੇ ਜਿਹੜੇ ਉਹ ਕੀ ਹੋ ਗਏ ਨੇ, ਬਦਲਦੇ ਨੇ। ਸਰਦੀ ਦਾ ਮੌਸਮ ਹੈ ਜਿਹੜਾ ਬਹੁਤ ਛੋਟਾ ਰਹਿ ਗਿਆ, ਵਰਖਾ ਬਹੁਤ ਘੱਟ ਹੋ ਰਹੀ ਆ। ਉਹਦਾ ਕਾਰਨ ਇਹੀ ਹੈਗਾ ਕਿ ਅਸੀਂ ਜਿਹੜੀ ਉਪਭੋਗ ਹੈ ਇਹਨਾਂ ਸਾਧਨਾਂ ਦਾ ਅੰਨ੍ਹੇਵਾਹ ਤੇ ਬੇਤਰਤੀਬੇ ਢੰਗ ਨਾਲ ਕਰ ਰਹੇ ਹੈਗੇ ਆ। ਕਾਸ਼ਤਕਾਰੀ ਲਈ ਅਯੋਗ ਜ਼ਮੀਨ ਨੂੰ ਕੀ ਕਹਿੰਦੇ ਹਨ? ਠੀਕ, ਕਾਸ਼ਤਕਾਰੀ ਮੀਨਸ ਖੇਤੀਬਾੜੀ ਲਈ, ਜਿੱਥੇ ਖੇਤੀਬਾੜੀ ਨਹੀਂ ਕੀਤੀ ਜਾ ਸਕਦੀ, ਠੀਕ ਹੈ। ਖੇਤੀਬਾੜੀ ਲਈ ਅਯੋਗ ਜ਼ਮੀਨ ਹੁੰਦੀ ਹੈ ਜਿਹੜੀ, ਉਹਨੂੰ ਕੀ ਆਖਿਆ ਜਾਂਦਾ ਹੈ? ਉਹਨੂੰ ਕੀ ਆਖਦੇ ਹਾਂ ਅਸੀਂ? ਬੰਜਰ ਭੂਮੀ, ਠੀਕ ਹੈ। ਫਿਰ ਉਸ ਤੋਂ ਬਾਅਦ ਹੈ ਚਰਨੋਬਿਲ ਪਰਮਾਣੂ ਕਾਂਡ ਕਿੱਥੇ ਵਾਪਰਿਆ ਸੀ? ਠੀਕ ਹੈ, ਇਹ ਹੁਣੇ ਹੋਇਆ ਸੀਗਾ ਥੋੜਾ ਚਿਰ ਪਹਿਲਾਂ, ਜਿਹੜੀ ਕਿ ਰਸ਼ੀਆ ਤੇ ਯੂਕਰੇਨ ਦੀ ਲੜਾਈ ਚੱਲ ਰਹੀ ਹੈ ਉਹਦੇ ਵਿੱਚ, ਤਾਂ ਉਹ ਕਿੱਥੇ ਹੈਗਾ? ਯੂਕਰੇਨ ਦੇ ਵਿੱਚ, ਠੀਕ ਹੈ। ਭਾਰਤ ਦੇ ਵਿੱਚ ਜਿਹੜਾ ਸੀਗਾ ਇੱਕ ਜਿਹੜਾ ਗੈਸ ਤਰਾਸਦੀ ਹੋਈ ਸੀ ਜਿਹੜੀ ਭੋਪਾਲ ਦੇ ਵਿੱਚ ਹੋਈ ਸੀ। ਤਾਂ ਹੁਣ ਤੁਸੀਂ ਇਹ ਚਰਨੋਬਿਲ ਇਹਨੂੰ ਯਾਦ ਰੱਖਿਓ ਜ਼ਰੂਰ, ਇੰਪੋਰਟੈਂਟ ਹੈਗਾ ਹੁਣ ਦੇ ਟਾਈਮ ਦੇ ਹਿਸਾਬ ਨਾਲ ਵੀ, ਫਾਈਨਲ ਪੇਪਰਾਂ ਦੇ ਵਿੱਚ ਵੀ ਇਹ ਆ ਸਕਿਆ ਜਾਵੇ। ਕਿਸ ਨੇ ਕਿਹਾ ਸੀ ਧਰਤੀ ਉੱਤੇ ਸਾਰਿਆਂ ਦੀਆਂ ਲੋੜਾਂ ਪੂਰਾ ਕਰਨ ਲਈ ਬਹੁਤ ਕੁਝ ਹੈ, ਪਰ ਲਾਲਚ ਪੂਰਾ ਕਰਨ ਲਈ ਜਿਹੜਾ ਲਾਲਚੀਆਂ ਦਾ ਉਹ ਕੁਝ ਨਹੀਂ? ਠੀਕ ਹੈ, ਲਾਲਚ ਦੀ ਕੋਈ ਸੀਮਾ ਨਹੀਂ ਹੁੰਦੀ ਬੱਚਿਓ। ਤਾਂ ਇਸ ਕਰਕੇ ਇਹ ਗੱਲ ਕਿਹਨਾਂ ਨੇ ਕਹੀ ਸੀ? ਸ਼ਬਦ ਸੀਗੇ ਮਹਾਤਮਾ ਗਾਂਧੀ ਜੀ ਨੇ। ਅੱਗੇ ਹੈ ਜੈਵਿਕ ਭੂਗੋਲ ਕੀ ਆਖਦੇ ਹਨ? ਠੀਕ ਹੈ, ਸਾਨੂੰ ਜੈਵਿਕ ਤੇ ਅਜੈਵਿਕ ਜਿਹੜਾ ਹੈ ਉਹਦੇ ਵਿੱਚ ਆਉਂਦੇ ਹੀ ਨੇ। ਤਾਂ ਜੈਵਿਕ ਜਿਨ੍ਹਾਂ 'ਚ ਜੀਨ ਜੀਵਨ ਹੁੰਦਾ ਹੈ, ਠੀਕ ਹੈ, ਜੀਵੰਤ ਵਸਤਾਂ ਦਾ ਵਿਆਪਕ ਅਧਿਐਨ ਜਿਹੜਾ ਉਹਨੂੰ ਅਸੀਂ ਕੀ ਕਹਿੰਦੇ ਹਾਂ? ਜੈਵਿਕ ਭੂਗੋਲ ਕਹਿੰਦੇ ਹੈਗੇ ਆ, ਠੀਕ। ਅੱਗੇ ਹੈ ਭਾਰਤ ਨੂੰ ਕਿੰਨੇ ਜੈਵਿਕ ਭੂਗੋਲਿਕ ਖੇਤਰਾਂ ਵਿੱਚ ਵੰਡਿਆ ਗਿਆ ਸੀ? ਤੁਹਾਨੂੰ ਹੁਣੇ ਪ੍ਰੀ ਬੋਰਡ ਦੇ ਪੇਪਰਾਂ ਦੇ ਵਿੱਚ ਆਇਆ ਹੀ ਸੀਗਾ। ਕਿੰਨੇ ਖੇਤਰਾਂ 'ਚ ਵੰਡਿਆ ਗਿਆ? ਦਸ ਖੇਤਰਾਂ ਦੇ ਵਿੱਚ ਵੰਡਿਆ ਗਿਆ। ਕਿਸੇ ਵੱਡੀ ਵੱਡ ਪੱਧਰੀ ਵਿਭਿੰਨਤਾ ਵਾਲੇ ਦੇਸ਼ ਵਿੱਚ ਘੱਟੋ ਘੱਟ ਖਾਲਿਸਤਾਨ ਪੌਦਿਆਂ ਦੀਆਂ ਸਥਾਨਕ ਪ੍ਰਜਾਤੀਆਂ, ਹੱਦਾਂ ਵਾਲਾ ਤੇ ਸਮੁੰਦਰੀ ਜੀਵਾਂ ਵਾਲਾ ਪ੍ਰਸਥਿਤਿਕ ਤੰਤਰ ਹੋਣਾ ਚਾਹੀਦਾ ਹੈ। ਠੀਕ ਹੈ, ਕਿਸੇ ਵੀ ਵੱਡੀ ਪੱਧਰੀ ਵਿਭਿੰਨਤਾ ਵਾਲੇ ਦੇਸ਼ ਵਿੱਚ ਕਿੰਨਾ? ਘੱਟੋ ਘੱਟ ਪੰਜ ਹਜ਼ਾਰ ਜਿਹੜੀਆਂ ਪ੍ਰਜਾਤੀਆਂ ਨੇ ਪੌਦਿਆਂ ਤੇ ਹੋਰ ਚੀਜ਼ਾਂ ਦੀਆਂ ਉੱਥੇ ਹੋਣੀਆਂ ਚਾਹੀਦੀਆਂ ਹੈਗੀਆਂ ਨੇ। ਭਾਰਤ ਵਿੱਚ ਇਹ ਵੀ ਤੁਹਾਨੂੰ ਜਿਹੜਾ ਪ੍ਰੀ ਬੋਰਡ 'ਚ ਕੁਐਸਚਨ ਆਇਆ ਸੀ, ਚਾਰ ਜੈਵ ਵਿਭਿੰਨਤਾ ਤੀਖਣ ਬਿੰਦੂ ਹਨ। ਠੀਕ ਹੈ, ਜੈ ਜਿਹੜੇ ਤੀਖਣ ਬਿੰਦੂ ਮਤਲਬ ਕੀ ਆ? ਜਿੱਥੇ ਕਿ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਜੀਵਨ ਹੈ ਉਹ ਪਾਇਆ ਜਾਂਦਾ ਹੈ। ਠੀਕ, ਚਾਹੇ ਉਹ ਪੌਦਿਆਂ ਦੇ ਰੂਪ ਵਿੱਚ ਹੈ, ਬਨਸਪਤੀ ਦੇ ਰੂਪ ਵਿੱਚ ਹੈ ਜਾਂ ਹੋਰ ਜੰਗਲੀ ਜਾਨਵਰ ਨੇ। ਠੀਕ ਹੈ, ਇਹਦੇ ਬਾਰੇ ਮੈਂ ਤੁਹਾਨੂੰ ਪ੍ਰੀ ਬੋਰਡ ਵਾਲੇ ਪੇਪਰ ਦੇ ਵਿੱਚ ਡਿਟੇਲ ਦੇ ਨਾਲ ਦੱਸ ਚੁੱਕਿਆ ਹੈਗਾ ਕਿ ਕਿਹੜੇ ਕਿਹੜੇ ਉਹ ਸਾਡੇ ਚਾਰ ਜਿਹੜੇ ਨੇ ਉਹ ਹੌਟਸਪੌਟ ਹੈਗੇ ਹੈ ਨੇ। ਅੱਗੇ ਹੈ ਆਈ U C N ਦਾ ਪੂਰਾ ਨਾਮ ਕੀ ਬਣਦਾ ਹੈ? ਠੀਕ ਹੈ, ਹੁਣ ਇਹ ਗੱਲ ਦਾ ਖਿਆਲ ਰੱਖਿਓ, ਜੇ ਤਾਂ ਤੁਹਾਨੂੰ ਇੰਗਲਿਸ਼ ਚ ਆਂਦਾ ਹੁੰਦਾ, ਜੇ ਇੱਥੇ ਤਾਂ ਚਲੋ ਆਪਸ਼ਨਸ ਆਇਆ, ਅਗਰ ਵੈਸੇ ਵੀ ਪੁੱਛਦਾ ਆ, ਅਗਰ ਤੁਹਾਨੂੰ ਇੰਗਲਿਸ਼ 'ਚ ਨਹੀਂ ਲਿਖਣਾ ਆਉਂਦਾ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਪੰਜਾਬੀ ਦੇ ਵਿੱਚ ਵੀ ਲਿਖ ਸਕਦੇ ਹੋ ਜਾਂ International Union for Conservation of Nature, ਜਿਹੜੇ ਸਾਡੇ ਪਾਰਕ ਵਗੈਰਾ ਬਣਦੇ ਨੇ ਉਹਨਾਂ ਦੀ ਦੇਖ ਰੇਖ ਤੇ ਉਹਨਾਂ ਦੇ ਸਾਂਭ ਸੰਭਾਲ ਲਈ ਤੇ ਉਹਨਾਂ ਨੂੰ ਜਿਹੜਾ ਦੇਖਣ ਲਈ ਇਹ ਯੂਨੀਅਨ ਹੈ ਜਿਹੜੀ ਉਹ ਬਣਾਈ ਹੋਈ ਹੈਗੀ ਆ, ਜਿਹੜੀ ਦੱਸਦੀ ਹੈ ਕਿ ਕਿੱਥੇ ਕਿੱਥੇ ਕੰਜ਼ਰਵ ਕੀਤਾ ਜਾ ਸਕਦਾ ਜਿਹੜੇ ਸਾਡੇ ਜੰਗਲੀ ਜੀਵ ਤੇ ਸਾਡੀਆਂ ਵੱਖ-ਵੱਖ ਪ੍ਰਜਾਤੀਆਂ, ਜੈਵਿਕ ਪ੍ਰਜਾਤੀਆਂ ਹੈਗੀਆਂ ਨੇ। ਅੱਗੇ ਹੈ ਸਾਡੇ ਕੋਲ ਕੁਐਸਚਨ, ਭਾਰਤ ਵਿੱਚ ਸੰਸਾਰ ਦੇ ਦੇਸ਼ ਭਰ ਦਾ, ਠੀਕ ਹੈ, ਖਾਲਿਸਤਾਨ ਜੀਵ ਖੇਤਰ ਰੱਖਾਂ ਸਥਾਪਿਤ ਕੀਤੀਆਂ ਗਈਆਂ ਹਨ। ਦੇਸ਼ ਭਰ ਦੇ ਵਿੱਚ ਕਿੰਨੀਆਂ ਨੇ? ਸਾਡੇ ਦੇਸ਼ ਦੇ ਵਿੱਚ ਅਠਾਰਾਂ ਜੀਵ ਰੱਖ ਕੇਂਦਰ ਹੈਗੇ ਨੇ। ਠੀਕ, ਜਿਹੜਾ ਇਦਾਂ ਦਾ ਸਪੈਸੀਫਿਕ ਡਾਟਾ ਹੁੰਦਾ ਬੱਚੇ, ਉਹ ਰੱਟੇ ਹੀ ਮਾਰਨਾ ਪੈਂਦਾ, ਇਹਨੂੰ ਰੱਟੇ ਮਾਰ ਕੇ ਯਾਦ ਕਰ ਲੈਣਾ ਆ। ਠੀਕ ਹੈ, ਲੋਨਾਰ ਝੀਲ ਕਿਹੜੇ ਰਾਜ ਵਿੱਚ ਸਥਿਤ ਹੈ? ਠੀਕ ਹੈ, ਇਹ ਵੀ ਤੁਹਾਨੂੰ ਨਕਸ਼ੇ ਦੇ ਵਿੱਚ ਇਸ ਵਾਰ ਭਰਨੇ ਨੂੰ ਆਈ ਸੀ। ਇਹ ਕਿੱਥੇ ਹੈਗੀ ਆ? ਮਹਾਰਾਸ਼ਟਰ ਦੇ ਵਿੱਚ ਹੈ। ਠੀਕ ਹੈ, ਆਮ ਤੌਰ ਤੇ ਝੀਲਾਂ ਨੇ ਜਿਹੜੀਆਂ ਉਹ ਸਮੁੰਦਰ ਦੇ ਕੰਢਿਆਂ ਦੇ ਉੱਤੇ ਜਾਂ ਨਾਲ ਪਾਈਆਂ ਜਾਂਦੀਆਂ ਨੇ, ਜਿੱਦਾਂ ਚਿਲਕਾ ਝੀਲ ਉੜੀਸਾ ਦੇ ਵਿੱਚ ਹੈ। ਠੀਕ ਹੈ, ਪਰ ਜਿਹੜੀ ਲੋਨਾਰ ਝੀਲ ਹੈ ਇਹ ਅੱਜ ਤੋਂ ਕੋਈ ਛਪੰਜਾ ਹਜ਼ਾਰ ਸਾਲ ਪਹਿਲਾਂ ਮੰਨਿਆ ਜਾਂਦਾ ਹੈ ਕਿ ਜੋ ਕੋਈ ਐਸਟਰੋਇਡ ਸੀ ਉਹਦੇ ਗਿਰਨ ਦੇ ਨਾਲ ਜਿਹੜੀ ਸੀਗੀ ਇਹ ਬਣੀ ਸੀ, ਵੀ ਧਰਤੀ ਦੇ ਵਿੱਚ ਆ ਕੇ ਉੱਪਰੋਂ ਜਿਹੜਾ ਇੱਕ ਕੋਈ ਜਿਹੜਾ ਐਸਟਰੋਇਡ ਸੀ ਉਹ ਉੱਥੇ ਗਿਰਿਆ ਤੇ ਉਹਦੇ ਨਾਲ ਉੱਥੇ ਉਹ ਖੱਡਾ ਬਣ ਗਿਆ ਤੇ ਵਰਖਾ ਪੈ ਪੈ ਕੇ ਹਜ਼ਾਰਾਂ ਸਾਲਾਂ ਦੇ ਵਿੱਚ ਇਹ ਝੀਲ ਦਾ ਨਿਰਮਾਣ ਹੋ ਗਿਆ। ਮਹਾਰਾਸ਼ਟਰ ਦੇ ਵਿੱਚ ਇਹ ਲੋਨਾਰ ਝੀਲ ਹੈਗੀ ਆ। ਪੰਜਾਬ ਵਿੱਚ ਜੀਵਾਂ ਦਾ ਕਿਹੜਾ ਜੋੜ ਪਹਿਲਾਂ ਨਾਲੋਂ ਬਹੁਤ ਘੱਟ ਦਿਖਦਾ ਹੈ? ਠੀਕ ਹੈ, ਯਾਨੀ ਕਿ ਪੰਜਾਬ 'ਚ ਕਿਹੜੀ ਪ੍ਰਜਾਤੀ ਹੈ ਜਿਹੜੀ ਉਹ ਲੁਪਤ ਹੁੰਦੀ ਜਾ ਰਹੀ ਹੈ? ਤਾਂ ਉਹਦੇ ਵਿੱਚ ਹੈ ਚਿੜੀ ਤੇ ਬਿੱਲੀ। ਠੀਕ ਹੈ, ਬਾਕੀ ਹਜੇ ਕਬੂਤਰ, ਬਾਂਦਰ, ਤੋਤਾ ਤੇ ਘੋੜਾ, ਗਾਂ ਤੇ ਕੁੱਤਾ ਇਹ ਕਾਫੀ ਪਾਏ ਜਾਂਦੇ ਨੇ। ਚਿੜੀਆਂ ਬਹੁਤ ਜ਼ਿਆਦਾ ਘਟ ਗਈਆਂ ਨੇ, ਬਿੱਲੀਆਂ ਹਜੇ ਚਲੋ ਫਿਰ ਵੀ ਥੋੜ੍ਹੀਆਂ ਬਹੁਤੀਆਂ ਹੈਗੀਆਂ ਨੇ। ਹੇਠ ਦਿੱਤੀਆਂ ਸੂਚਨਾਵਾਂ ਦੇ ਆਧਾਰ ਤੇ ਦੱਸੋ ਕਿ ਪਾਣੀ ਦੀ ਥੁੜ ਕਿਹੜੇ ਲਈ ਇਲਾਕੇ ਲਈ ਜਿਹੜੀ ਉਹ ਜੂਝਣਗੇ। ਠੀਕ ਹੈ, ਜਿੱਥੇ ਕੀ ਹੁੰਦਾ ਆ, ਵੱਧ ਸਾਲਾਨਾ ਵਾਲੇ ਵਰਖਾ, ਠੀਕ, ਜਿੱਥੇ ਵਰਖਾ ਬਹੁਤ ਜ਼ਿਆਦਾ ਹੁੰਦੀ ਆ। ਵੱਧ ਸਾਲਾਨਾ ਵਰਖਾ ਤੇ ਵੱਧ ਆਬਾਦੀ ਵਾਲੇ ਇਲਾਕੇ। ਵਰਖਾ ਤਾਂ ਬਹੁਤ ਹੁੰਦੀ ਆ, ਪਰ ਉੱਥੇ ਆਬਾਦੀ ਵੀ ਬਹੁਤ ਆ। ਜੇ ਆਬਾਦੀ ਬਹੁਤ ਜ਼ਿਆਦਾ ਤਾਂ ਪਾਣੀ ਦੀ ਵਰਤੋਂ ਵੀ ਉਹ ਬਹੁਤ ਜ਼ਿਆਦਾ ਕਰੇਗੀ। ਵੱਧ ਸਾਲਾਨਾ ਵਰਖਾ ਪਰ ਬੁਰੀ ਤਰ੍ਹਾਂ ਅਸ਼ੁੱਧ ਪਾਣੀ ਵਾਲੇ ਇਲਾਕੇ, ਠੀਕ ਹੈ। ਤਾਂ ਹੁਣ ਕਿਹੜੇ ਇਲਾਕੇ ਪਾਣੀ ਦੀ ਥੁੜ ਨੂੰ ਜੂਝਣਗੇ? ਐੜਾ ਤੇ ਈੜੀ ਦੋਵੇਂ ਹੀ ਜਿਹੜੇ ਨੇ ਉਹ ਜੂਝਣਗੇ। ਜਿੱਥੇ ਕੱਲੀ ਵਰਖਾ ਹੀ ਹੁੰਦੀ ਆ, ਠੀਕ ਹੈ, ਉੱਥੇ ਵਾਲੇ ਇਲਾਕੇ ਨਹੀਂ ਜੂਝਣਗੇ। ਅੱਗੇ ਹੈਗਾ ਬਹੁਮਤਵੀ ਦਰਿਆਈ ਪ੍ਰੋਜੈਕਟ ਕਿਹੜੇ ਬਾਰੇ ਕਿਹੜਾ ਲਾਗੂ ਨਹੀਂ ਹੁੰਦਾ। ਹੁਣ ਬਹੁਮਤਵੀ ਪ੍ਰੋਜੈਕਟ ਨੇ ਜਿਹੜੇ ਉਹ ਕਿਹੜੇ ਹੁੰਦੇ ਨੇ? ਜਿੰਨੇ ਸਾਡੇ ਡੈਮ ਬਣੇ ਹੋਏ ਨੇ ਉਹਨਾਂ ਨੂੰ ਅਸੀਂ ਬਹੁਮਤਵੀ, ਬਹੁ ਤੋਂ ਮਤਲਬ ਬਹੁਤੇ, ਮਤਲਬ ਤੋਂ ਮਤਲਬ ਉਦੇਸ਼, ਜਿਹੜੇ ਬਹੁਤ ਜ਼ਿਆਦਾ ਉਦੇਸ਼ਾਂ ਨੂੰ ਪੂਰਾ ਕਰਦੇ ਨੇ, ਠੀਕ ਹੈ। ਉਹਨਾਂ ਦੇ ਵਿੱਚ ਕੀ ਹੋਊਗੀ? ਜਿਹੜਾ ਹੈ ਕਿ ਇਹਨਾਂ ਵਿੱਚੋਂ ਲਾਗੂ ਨਹੀਂ ਹੁੰਦਾ, ਠੀਕ ਹੈ। ਪਾਣੀ ਦੀ ਕਮੀ ਵਾਲੇ ਇਲਾਕੇ ਨੂੰ ਪਾਣੀ ਮਿਲਦਾ ਹੈ, ਪ੍ਰੋਜੈਕਟ ਬਣ ਜਾਣੇ ਤਾਂ ਪਾਣੀ ਮਿਲਣਾ ਹੈ, ਇਹ ਸਹੀ ਹੈਗਾ। ਦਰਿਆ ਕੰਟਰੋਲ ਹੁੰਦੇ ਨੇ ਤੇ ਹੜ੍ਹ ਰੁਕਦੇ ਨੇ, ਪੱਕੇ ਬੰਨ੍ਹ ਬਣ ਜਾਂਦੇ ਆ ਤਾਂ ਦਰਿਆ ਹੜ੍ਹ ਨਹੀਂ ਲਿਆਉਂਦੇ, ਠੀਕ ਹੈ। ਘਰਾਂ ਨੂੰ ਬਿਜਲੀ ਮਿਲ ਜਾਂਦੀ ਆ, ਠੀਕ। ਤਾਂ ਈੜੀ ਭਾਗ ਹੈਗਾ ਲੋਕਾਂ ਦੀ ਰੋਜੀ ਰੋਟੀ ਦਾ ਉਜਾੜਾ ਹੁੰਦਾ ਹੈ। ਨਹੀਂ, ਉਜਾੜਾ ਨਹੀਂ ਹੁੰਦਾ ਬੱਚਿਓ, ਉਸ ਦੇ ਉਲਟ ਕਿ ਲੋਕਾਂ ਨੂੰ ਰੋਜੀ ਰੋਟੀ ਮਿਲਦੀ ਹੈਗੀ ਆ। ਭਾਰਤ ਵਿੱਚ ਸੰਸਾਰ ਦੇ ਖਾਲਿਸਤਾਨ ਫੀਸਦੀ ਨਵਿਆਣਯੋਗ ਜਲ ਸਾਧਨ ਹਨ। ਕਿੰਨੇ ਨੇ? ਸਿਰਫ ਚਾਰ ਪ੍ਰਤੀਸ਼ਤ, ਠੀਕ ਹੈ। ਨਵਿਆਣਯੋਗ, ਜਿਨ੍ਹਾਂ ਨੂੰ ਦੁਬਾਰਾ ਤੋਂ ਦੁਬਾਰਾ ਨਿਭਾਇਆ ਜਾ ਸਕਦਾ ਹੈਗਾ। ਧਰਤੀ ਉੱਤੇ ਖਾਲਿਸਤਾਨ ਫੀਸਦੀ ਜਲ ਖਾਰਾ ਹੈ ਅਤੇ ਖਾਲਿਸਤਾਨ ਫੀਸਦੀ ਜਲ ਕਿੰਨੇ ਪਰਸੈਂਟੇਜ ਜਿਹੜਾ ਪਾਣੀ ਖਾਰਾ ਹੈ ਤੇ ਕਿੰਨੇ ਪ੍ਰਤੀਸ਼ਤ ਤਾਜ਼ਾ ਹੈਗਾ, ਉਹ ਕਿੰਨਾ ਹੈ? ਸਤਾਨਵੇਂ ਤੇ ਸਤਾਨਵੇਂ ਪ੍ਰਤੀਸ਼ਤ ਜਿਹੜਾ ਹੈ ਉਹ ਜਲ ਖਾਰਾ ਹੈਗਾ ਤੇ ਤਿੰਨ ਪ੍ਰਤੀਸ਼ਤ ਜਲ ਜਿਹੜਾ ਹੈਗਾ ਉਹ ਕੀ ਹੈਗਾ ਆ? ਤਾਜ਼ਾ ਹੈਗਾ ਆ। ਪਰ ਇੱਥੇ ਵੀ ਇੱਕ ਗੱਲ ਰੱਖਣ ਦੀ ਹੈਗਾ ਹੋਰ ਖਿਆਲ। ਹੁਣ ਤੁਸੀਂ ਦੇਖੋ ਕਿ ਜਿਹੜਾ ਇਹ ਸਤਾਨਵੇਂ ਪ੍ਰਤੀਸ਼ਤ ਪਾਣੀ ਹੈ, ਇਹਨੂੰ ਅਸੀਂ ਨਾ ਫਸਲਾਂ ਲਈ ਨਾ ਜਾਨਵਰਾਂ ਲਈ ਕਿਤੇ ਵੀ ਇਸਤੇਮਾਲ ਨਹੀਂ ਕਰ ਸਕਦੇ। ਸਿਰਫ ਤਿੰਨ ਫੀਸਦੀ ਪਾਣੀ ਹੈ ਜਿਹੜਾ ਉਸ ਨੂੰ ਹੀ ਅਸੀਂ ਇਸਤੇਮਾਲ ਕਰ ਸਕਦੇ ਹੈਗੇ ਹਾਂ, ਠੀਕ ਹੈ। ਇਸ ਤਿੰਨ ਫੀਸਦੀ ਦੇ ਵਿੱਚੋਂ ਵੀ ਜਿਹੜਾ ਤਕਰੀਬਨ ਦੋ ਪਰਸੈਂਟ ਦੇ ਕਰੀਬ ਤਾਂ ਜਿਹੜਾ ਹੈ ਉਹ ਗਲੇਸ਼ੀਅਰਸ ਦੇ ਰੂਪ ਵਿੱਚ ਜਿਹੜਾ ਉੱਤਰੀ ਧਰੁਵ ਤੇ ਦੱਖਣੀ ਧਰੁਵ ਵਰਗੇ ਜਿਹੜੇ ਸਥਾਨ ਨੇ ਉਹਨਾਂ ਦੇ ਉੱਤੇ ਜਾਂ ਪਹਾੜ ਨੇ ਵੱਡੇ ਉਹਨਾਂ ਦੇ ਉੱਤੇ ਜੰਮਿਆ ਪਿਆ ਹੈ। ਸਿਰਫ ਇੱਕ ਪਰਸੈਂਟ ਤੋਂ ਵੀ ਕੁਛ ਘੱਟ ਹੀ ਹੈ ਜਿਹੜਾ ਸਾਡੇ ਕੋਲ ਚਾਹੇ ਗਰਾਊਂਡ ਵਾਟਰ ਹੈ ਜਾਂ ਝੀਲਾਂ ਜਾਂ ਕੁਛ ਉਹਦੇ ਵਿੱਚ ਰੂਪ 'ਚ ਹੈ। ਤਾਂ ਇਸ ਕਰਕੇ ਸਾਨੂੰ ਤਾਜ਼ੇ ਪਾਣੀ ਦੀ ਬਹੁਤ ਸੰਭਾਲ ਕਰਨੀ ਚਾਹੀਦੀ ਹੈਗੀ ਆ, ਠੀਕ ਹੈ। ਤੇ ਤਾਜ਼ੇ ਪਾਣੀ ਦੀ ਸਭ ਤੋਂ ਜ਼ਿਆਦਾ ਵਰਤੋਂ ਕਿੱਥੇ ਹੁੰਦੀ ਹੈ? ਖੇਤੀਬਾੜੀ ਦੇ ਵਿੱਚ ਹੁੰਦੀ ਹੈਗੀ ਆ, ਕਿਉਂਕਿ ਅਸੀਂ ਜਿਹੜਾ ਖੇਤੀਬਾੜੀ ਨੂੰ ਵੀ ਜਿਹੜਾ ਖਾਰਾ ਪਾਣੀ ਆ ਉਹ ਨਹੀਂ ਲਗਾ ਸਕਦੇ। ਸਵੱਛ ਭਾਰਤ ਮਿਸ਼ਨ, ਇਹ ਵੀ ਤੁਹਾਨੂੰ ਜਿਹੜਾ ਸੀ ਪ੍ਰੀ ਬੋਰਡ ਚ ਆਇਆ, ਕਦੋਂ ਸ਼ੁਰੂ ਹੋਇਆ? ਜਦੋਂ ਮੋਦੀ ਸਰਕਾਰ ਨੇ ਪਹਿਲੀ ਵਾਰ ਕਾਰਜਭਾਰ ਸੰਭਾਲਿਆ ਸੀ ਸੰਨ ਉੱਨੀ ਸੌ ਵੀਹ ਸੌ ਚੌਦਾਂ ਦੇ ਵਿੱਚ, ਠੀਕ ਹੈ। ਕੰਪੋਜ਼ਿਟ ਵਾਟਰ ਮੈਨੇਜਮੈਂਟ ਜਿਹੜਾ ਹੈ ਸੀ ਡਬਲਿਊ ਐਮ ਆਈ ਦਾ ਪੂਰਾ ਨਾਮ ਕੀ ਬਣਦਾ ਹੈ? ਇਸ ਤਰ੍ਹਾਂ ਦੇ ਕੁਐਸਚਨ ਨੇ ਜਿਹੜੇ ਇਹਨਾਂ ਨੂੰ ਰੱਟੇ ਮਾਰ ਕੇ ਰੱਖਣੇ ਨੇ, ਠੀਕ ਹੈ। ਕੰਪੋਜ਼ਿਟ ਵਾਟਰ ਮੈਨੇਜਮੈਂਟ ਇੰਡੈਕਸ, ਜਿਹਦੇ ਆਧਾਰ ਤੇ ਪਾਣੀ ਦੇ ਜਿਹੜਾ ਅਸੀਂ ਨਾਪ ਕਰਦੇ ਹਾਂ ਵੀ ਕਿਸੇ ਜ਼ਮੀਨ ਦੇ ਵਿੱਚ ਕਿੰਨਾ ਪਾਣੀ ਹੈਗਾ ਆ। ਦੇਸ਼ ਦੇ ਕਿੰਨੇ ਫੀਸਦੀ ਕਾਮੇ ਖੇਤੀਬਾੜੀ ਖੇਤਰ ਵਿੱਚ ਰੁਜ਼ਗਾਰ ਅਧੀਨ ਹਨ? ਠੀਕ ਹੈ, ਕਿੰਨੇ ਖੇਤੀਬਾੜੀ ਨੇ ਭਾਰਤ ਦੇ ਵਿੱਚ? ਚੁਤਾਲੀ ਪ੍ਰਤੀਸ਼ਤ, ਠੀਕ ਹੈ। ਉਨੱਤੀ ਪ੍ਰਤੀਸ਼ਤ ਲੋਕ ਨੇ ਜਿਹੜੇ ਉਹ, ਇਹ ਵੀ ਨਾਲ ਯਾਦ ਰੱਖਿਓ, ਕਾਹਦੇ ਵਿੱਚ ਨੇ? ਸਾਡੇ ਜਿਹੜੇ ਸਰਵਿਸ ਸੈਕਟਰ ਦੇ ਵਿੱਚ ਨੇ, ਸਰਵਿਸ ਸੇਵਾ ਖੇਤਰ ਦੇ ਵਿੱਚ ਨੇ, ਠੀਕ ਹੈ। ਸਰਵਿਸ ਸੈਕਟਰ ਮੀਨਸ ਜਿੱਦਾਂ ਬੈਂਕਾਂ, ਜਿਹੜੇ ਰੇਲਵੇ ਜਾਂ ਸਾਡੇ ਕੋਲ ਡਾਕਖਾਨੇ ਨੇ, ਟੀਚਰ ਹੈ, ਐਜੂਕੇਸ਼ਨ ਡਿਪਾਰਟਮੈਂਟ ਹੈ, ਜਿਹੜੇ ਸੇਵਾਵਾਂ ਦਿੰਦੇ ਨੇ, ਹੋਟਲ ਮੈਨੇਜਮੈਂਟ ਹੈ, ਹੋਟਲ ਹੈ, ਇਹਨਾਂ ਨੂੰ ਸਰਵਿਸ ਸੈਕਟਰ ਬੋਲਿਆ ਜਾਂਦਾ ਹੈ, ਠੀਕ ਹੈ। ਤੇ ਸਾਡੇ ਜਿਹੜੇ ਨੇ ਗਿਆਰਾਂ ਪਰਸੈਂਟ ਲੋਕ ਨੇ ਸਾਡੇ ਇੰਡਸਟਰੀ ਦੇ ਵਿੱਚ ਨੇ, ਠੀਕ ਹੈ। ਉਸ ਤੋਂ ਇਲਾਵਾ ਪੰਜ ਛੇ ਪਰਸੈਂਟ ਜਿਹੜੇ ਵੜ ਗਏ, ਉਹ ਰਿਸਰਚ ਜਾਂ ਹੋਰ ਅਲੱਗ-ਅਲੱਗ ਖੇਤਰਾਂ ਦੇ ਵਿੱਚ ਕੰਮ ਕਰਦੇ ਹੈਗੇ ਨੇ। ਤਾਂ ਇਸ ਡਾਟੇ ਨੂੰ ਵੀ ਯਾਦ ਰੱਖਣਾ। ਮੁੱਖ ਤੌਰ ਤੇ ਅਸੀਂ ਜਿਹੜਾ ਕੰਮ ਦੇ ਆਧਾਰ ਤੇ ਜਿਸੇ ਜਿਹੜੇ ਨੇ ਉਹ ਤਿੰਨ ਖੇਤਰਾਂ ਦੇ ਵਿੱਚ ਜਿਹੜੀ ਆ ਜਿਹੜੀ ਹੈ ਸਾਡੀ ਕਾਮੇ ਨੇ, ਉਹਨਾਂ ਨੂੰ ਵੰਡ ਲੈਂਦੇ ਹੈਗੇ ਆ। ਤਾਂ ਚੁਤਾਲੀ ਪਰਸੈਂਟ ਦੇ ਕਰੀਬ ਨੇ ਜਿਹੜੇ ਉਹ ਸਾਡੇ ਖੇਤੀਬਾੜੀ ਦੇ ਵਿੱਚ ਨੇ। ਹੁਣ ਜਿਹੜੇ ਜਿੱਦਾਂ ਜਿੱਦਾਂ ਦੇਸ਼ ਡਿਵੈਲਪ ਹੁੰਦੇ ਜਾਂਦੇ ਨੇ, ਉੱਦਾਂ ਉੱਦਾਂ ਖੇਤੀਬਾੜੀ ਸੈਕਟਰ ਦੀ ਜਿਹੜੀ ਪਰਸੈਂਟੇਜ ਆ ਉਹ ਘਟਦੀ ਜਾਂਦੀ ਹੈ, ਇੰਡਸਟਰੀ ਤੇ ਸਰਵਿਸ ਸੈਕਟਰ ਦੀ ਵੱਧਦੀ ਜਾਂਦੀ ਹੁੰਦੀ ਆ। ਜਿੰਨਾ ਕੋਈ ਦੇਸ਼ ਗਰੀਬ ਹੋਊਗਾ, ਉੱਥੇ ਖੇਤੀਬਾੜੀ ਸੈਕਟਰ ਦੇ ਵਿੱਚ ਲੋਕਾਂ ਦੀ ਡਿਪੈਂਡੈਂਸ ਉਨੀ ਜ਼ਿਆਦਾ ਹੋਊਗੀ। ਖੇਤੀਬਾੜੀ, ਹੁਣ ਇੱਥੇ ਇੱਕ ਹੋਰ ਖਿਆਲ ਰੱਖਿਓ, ਕਈ ਵਾਰ ਵਰਡ ਜ਼ਰਾਇਤ ਹੀ ਆ ਜਾਂਦਾ ਆ, ਠੀਕ ਹੈ। ਜ਼ਰਾਇਤ ਦਾ ਮਤਲਬ ਹੀ ਖੇਤੀਬਾੜੀ ਹੁੰਦਾ। ਪ੍ਰਾਚੀਨ ਕਹਾਉਂਦੀ ਹੈ। ਕਿੱਦਾਂ ਦੀ ਪ੍ਰਾਚੀਨ ਖੇਤੀ ਕਿਹੜੀ ਸੀ? ਜਿਹੜੀ ਗੁਜ਼ਾਰਾ ਤੇ ਨਿਰਵਾਹ ਖੇਤੀ ਸੀ। ਗੁਜ਼ਾਰਾ ਤੇ ਨਿਰਵਾਹ ਖੇਤੀ ਕਿਹਨੂੰ ਕਿਹਾ ਜਾਂਦਾ? ਜਿਹੜੀ ਕਿ ਸਿਰਫ ਆਪਣੇ ਗੁਜ਼ਾਰੇ ਲਈ ਵੇਚੀ ਜਾਂਦੀ ਆ, ਕੀਤੀ ਜਾਂਦੀ ਆ, ਯਾਨੀ ਕਿ ਅਸੀਂ ਫਸਲਾਂ ਵੇਚਣ ਲਈ ਨਹੀਂ ਖੇਤੀ ਵੇਚ ਉਗਾਉਂਦੇ ਹੈਗੇ, ਸਿਰਫ ਆਪਣੇ ਖਾਣ ਲਈ ਉਗਾਉਂਦੇ ਆ। ਪੁਰਾਣੇ ਸਮੇਂ ਦੇ ਵਿੱਚ ਖੇਤੀ ਸਿਰਫ ਇਨਸਾਨ ਇਸ ਚੀਜ਼ ਲਈ ਕਰਦਾ ਸੀ। ਅੱਗੇ ਹੈ ਐਚ ਵਾਈ ਵੀ ਸੀਡਸ ਤੋਂ ਕੀ ਭਾਵ ਹੈ? ਠੀਕ ਹੈ, H means high, Y means yielding ਤੇ ਵੀ ਮੀਨਸ ਵੈਰਾਈਟੀ। ਜਿਨ੍ਹਾਂ ਨੂੰ ਹਾਈ ਯੀਲਡਿੰਗ ਵੈਰਾਈਟੀ ਕਹਿੰਦੇ ਆ, ਉਹਨਾਂ ਨੂੰ ਅਸੀਂ ਐਚ ਵਾਈ ਵੀ ਕਹਿੰਦੇ ਆ, ਠੀਕ ਹੈ। ਇਹ ਐਬਰੀਵੇਸ਼ਨਸ ਵੀ ਯਾਦ ਕਰਨੀ ਹੈਗੀਆਂ ਨੇ। ਆਪਰੇਸ਼ਨ ਫਲੱਡ ਕਿਸ ਨਾਲ ਸੰਬੰਧਿਤ ਹੈ? ਠੀਕ ਹੈ, ਆਪਰੇਸ਼ਨ ਫਲੱਡ, ਫਲੱਡ ਮੀਨਸ ਕੀ ਹੁੰਦਾ? ਹੜ੍ਹ। ਤਾਂ ਇਹ ਇਹਨੂੰ ਵਾਈਟ ਰੈਵੋਲੂਸ਼ਨ ਵੀ ਕਹਿੰਦੇ ਨੇ। ਇਹ ਕਾਹਦੇ ਨਾਲ ਸੰਬੰਧਿਤ ਸੀਗੀ? ਦੁੱਧ ਉਤਪਾਦਨ ਦੇ ਨਾਲ। ਉਸ ਤੋਂ ਬਾਅਦ ਸਾਡੇ ਕੋਲ ਹੈ, ਹੁਣ ਤੁਸੀਂ ਦੇਖਿਆ ਹੋਣਾ ਕਿੰਨੇ ਕੁਐਸਚਨ ਨੇ ਜਿਹੜੇ ਆਪਾਂ ਨੂੰ ਇਸ ਵਾਰ ਪ੍ਰੀ ਬੋਰਡ 'ਚ ਵੀ ਆ ਚੁੱਕੇ ਨੇ ਭੂਗੋਲ ਦੇ ਇਹ, ਤੇ ਸਾਡੇ ਕੋਲ ਜਿਹੜੇ ਨੇ ਇਹ ਸੈਂਪਲ ਪੇਪਰ ਦੇ ਵਿੱਚ ਵੀ ਹੈਗੇ ਸੀ। ਚਾਹ, ਕੌਫੀ, ਤੰਬਾਕੂ ਕਿਹੋ ਜਿਹੀਆਂ ਫਸਲਾਂ ਨੇ? ਠੀਕ ਹੈ, ਫਸਲਾਂ ਨੂੰ ਅਸੀਂ ਅਲੱਗ-ਅਲੱਗ ਭਾਗਾਂ 'ਚ ਵੰਡਦੇ ਹਾਂ, ਨਗਦੀ ਫਸਲਾਂ, ਪੇਅ ਫਸਲਾਂ ਜਿਹੜੀਆਂ ਪੀਂਦੇ ਨੇ, ਖੁਰਾਕੀ ਫਸਲਾਂ ਜਿਹੜੀਆਂ ਖਾਂਦੇ ਹੈਗੇ ਆ, ਠੀਕ ਹੈ। ਤਾਂ ਹੁਣ ਚਾਹ, ਕੌਫੀ ਤੇ ਤੰਬਾਕੂ ਕਿੱਦਾਂ ਦੇ ਨੇ? ਨਿਰਵਾਹ ਫਸਲਾਂ ਨੇ, ਜਿੱਦਾਂ ਪਹਿਲਾਂ ਕਰੀਆਂ। ਇਹ ਨਗਦ ਫਸਲਾਂ ਵੀ ਨੇ, ਇਹ ਪੇਅ ਪਦਾਰਥ ਵੀ ਨੇ। ਪੇਅ ਤੋਂ ਮਤਲਬ ਪੀਏ ਜਾਣ ਵਾਲੇ ਪਦਾਰਥ, ਠੀਕ ਹੈ ਨਾ। ਤਾਂ ਇਸ ਕਰਕੇ ਸਾਡਾ ਆਪਸ਼ਨ ਹੈਗਾ ਸੱਸਾ ਸਹੀ, ਜਿਹਨੂੰ ਅਸੀਂ ਕਹਿੰਦੇ ਆ ਊੜਾ ਤੇ ਐੜਾ ਦੋਵਾਂ। ਸੰਸਾਰ ਦਾ ਸਭ ਤੋਂ ਵੱਡਾ ਪਟਸਨ ਉਤਪਾਦਕ ਇਲਾਕਾ, ਠੀਕ ਹੈ। ਪਟਸਨ ਉਹ ਚੀਜ਼ਾਂ ਜਿਨ੍ਹਾਂ ਦੀ ਅਸੀਂ ਜਿੱਦਾਂ ਰੱਸੀਆਂ, ਸੇਬੇ ਜਾਂ ਟਾਟ ਵਗੈਰਾ ਬਣੇ ਹੁੰਦੇ ਨੇ, ਉਹਨੂੰ ਪਟਸਨ ਕਹਿੰਦੇ ਆ ਬੱਚਿਓ। ਤਾਂ ਉਹ ਸਾਡੇ ਕੋਲ ਭਾਰਤ ਜਿਹੜਾ ਦੁਨੀਆ ਦੇ ਵਿੱਚ ਸਭ ਤੋਂ ਵੱਧ ਪਟਸਨ ਉਤਪਾਦਨ ਕਰਦਾ, ਤੇ ਸਾਡਾ ਜਿਹੜਾ ਪੱਛਮੀ ਬੰਗਾਲ ਦੇ ਵਿੱਚ ਸੁੰਦਰਬਨ ਦਾ ਇਲਾਕਾ ਹੈ, ਠੀਕ ਹੈ, ਮੈਂਗਰੋਵ ਬਨਸਪਤੀ ਜਿੱਥੇ ਹੁੰਦੀ ਆ, ਉੱਥੋਂ ਹੀ ਅਸੀਂ ਸਭ ਤੋਂ ਜ਼ਿਆਦਾ ਪਟਸਨ ਹੈ ਜਿਹੜੀ ਉਹਦਾ ਉਤਪਾਦਨ ਕਰਦੇ ਹੈਗੇ ਆ। ਅੱਗੇ ਹੈਗਾ ਇਹ ਕਿਹੜਾ ਖਣਿਜ ਪਦਾਰਥ ਦੀ ਵਿਸ਼ੇਸ਼ਤਾ ਹੈ? ਠੀਕ ਹੈ, ਹੁਣ ਕਿਹੜੀ ਹੈ? ਇੱਕੋ ਜਿਹੇ ਗੁਣ ਹੁੰਦੇ ਨੇ ਹਰ ਖਣਿਜ ਪਦਾਰਥ, ਕੁਦਰਤੀ ਜਿਹੜੇ ਵਾਪਰੇ ਤੱਤ ਨੇ ਇਹ, ਵਿਆਖਿਆਮਈ ਸੰਰਚਨਾ ਹੈ, ਠੀਕ ਹੈ। ਹਰ ਇੱਕ ਦੀ ਜਿਹੜੀ ਆ ਇਲੈਕਟ੍ਰੋਨ, ਨਿਊਟਰੋਨ, ਆਪਾਂ ਉਸ ਹਿਸਾਬ ਨਾਲ ਕੀ ਕੀ ਉਹਦੇ ਵਿੱਚ ਕਿਹੜੀ ਕਿਹੜਾ ਤੱਤ ਪਾਇਆ ਜਾਂਦਾ ਹੈ, ਤਾਂ ਉਹ ਵਿਸ਼ੇਸ਼ਤਾਵਾਂ ਹੁੰਦੀਆਂ ਨੇ ਤੇ ਇਹਦੀਆਂ ਸਾਰੀਆਂ ਤਿੰਨੋਂ ਚੀਜ਼ਾਂ ਉਹਦੇ ਵਿੱਚ ਹੁੰਦੀਆਂ ਨੇ। ਰੂਹਰ ਘਾਟੀ ਕਿਸ ਦੇਸ਼ ਵਿੱਚ ਪੈਂਦੀ ਹੈ? ਰੂਹਰ ਜਿਹੜਾ ਇੱਕ ਜਗ੍ਹਾ ਦਾ ਨਾਂ ਹੈ ਜਿਹੜੀ ਜਰਮਨ ਦੇ ਵਿੱਚ ਹੈਗੀ ਆ, ਠੀਕ ਹੈ, ਤਾਂ ਉਹਨੂੰ ਰੂਹਰ ਕਹਿੰਦੇ ਆ। ਭਾਰਤ ਦੀ ਹੁਣ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਜਵਾਬ ਦੇ ਕੇ ਦੱਸੋਗੇ ਕਿ ਭਾਰਤ ਦੀ ਰੂਹਰ ਘਾਟੀ ਕਿਸ ਜਗ੍ਹਾ ਨੂੰ ਕਿਹਾ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਹੈ ਕਿਹੜੇ ਸਾਧਨ ਰਵਾਇਤੀ ਊਰਜਾ ਦੇ ਸਰੋਤ ਹਨ? ਰਵਾਇਤੀ ਊਰਜਾ ਯਾਨੀ ਕਿ ਜੋ ਪੁਰਾਣੇ ਸਮੇਂ ਤੋਂ ਅਸੀਂ ਵਰਤ ਰਹੇ ਹਾਂ, ਹੁਣ ਨਵੇਂ ਨਹੀਂ, ਤਾਂ ਉਹ ਸਾਡੇ ਕੋਲ ਕਿਹੜਾ ਹੈ? ਕੋਲਾ ਤੇ ਪੈਟਰੋਲੀਅਮ। ਦੇਖੋ, ਹੁਣ ਪਹਿਲਾਂ ਆਇਆ ਸੀਗਾ ਸਾਨੂੰ ਨਵਿਆਣਯੋਗ, ਨਾ ਨਵਿਆਣਯੋਗ ਦੇ ਵਿੱਚ, ਠੀਕ ਹੈ, ਕੋਲੇ ਦੀ। ਹੁਣ ਇੱਥੇ ਸਾਨੂੰ ਰਵਾਇਤੀ ਊਰਜਾ ਵੀ ਕਹਿਤਾ। ਗੈਰ ਰਵਾਇਤੀ ਜਿਹੜੇ ਨਵੇਂ ਨੇ, ਜਿੱਦਾਂ ਸਾਡੇ ਕੋਲ ਜਵਾਰੀ ਤੇ ਸੂਰੀ ਊਰਜਾ, ਇਹਨਾਂ ਨੂੰ ਗੈਰ ਰਵਾਇਤੀ ਕਹਾਂਗੇ, ਇਹਨਾਂ ਨੂੰ ਅਸੀਂ ਰਵਾਇਤੀ ਕਹਾਂਗੇ। ਰਵਾਇਤੀ ਮੀਨਸ ਜੋ ਬਹੁਤ ਪੁਰਾਣੇ ਨੇ। ਮੁੰਬਈ ਹਾਈ ਕੀ ਹੈ? ਮੁੰਬਈ ਹਾਈ ਕੀ ਹੈ ਬੱਚਿਓ? ਇੱਕ ਇਹ ਇੱਕ ਰਿਫਾਈਨਰੀ ਹੈਗੀ ਆ, ਤੇਲ ਕੱਢਣ ਵਾਲਾ ਪ੍ਰੋਡਕਸ਼ਨ ਦਾ ਸਥਾਨ ਹੈਗਾ। ਕਿੱਥੇ? ਸਮੁੰਦਰ ਦੇ ਵਿੱਚ ਹੈ, ਮੁੰਬਈ ਦੇ ਕੋਲ। ਹੇਠ ਲਿਖਿਆ ਵਿੱਚੋਂ ਕਿਹੜੀ ਸਨਅਤ ਚੂਨਾ ਪੱਥਰ ਨੂੰ ਕੱਚੇ ਮਾਲ ਵਜੋਂ ਵਰਤਦੀ ਹਨ? ਚੂਨਾ ਪੱਥਰ ਨੂੰ ਕੱਚੇ ਮਾਲ 'ਚ ਕਿੱਥੇ ਵਰਤਿਆ ਜਾਂਦਾ? ਸੀਮੈਂਟ ਇੰਡਸਟਰੀ ਦੇ ਵਿੱਚ। ਜੇ ਅਗਰ ਤੁਹਾਨੂੰ ਯਾਦ ਹੋਵੇ ਜਾਂ ਤੁਸੀਂ ਜਾਣਦੇ ਹੋ, ਤਾਂ ਪੁਰਾਣੇ ਸਮੇਂ ਦੇ ਜੋ ਜਿੰਨੀ ਵੀ ਜਿਹੜੀ ਇਮਾਰਤਕਾਰੀ ਕੀਤੀ ਜਾਂਦੀ ਸੀ, ਉਹਦੇ ਵਿੱਚ ਜਦੋਂ ਇਨਸਾਨ ਨੇ ਹਜੇ ਸੀਮੈਂਟ ਦੀ ਖੋਜ ਨਹੀਂ ਕਰੀ ਸੀ, ਤਾਂ ਉਸ ਚੂਨੇ ਦੇ ਨਾਲ ਹੀ ਜਿਹੜਾ ਸੀਗਾ ਉਹਨਾਂ ਨੂੰ ਜੋੜਿਆ ਜਾਂਦਾ ਸੀਗਾ। ਉਸ ਤੋਂ ਬਾਅਦ ਹੈ, ਕਿਹੜੀ ਏਜੰਸੀ ਹੈ ਜਿਹੜੀ ਸਰਕਾਰੀ ਖੇਤਰ ਦੇ ਕਾਰਖਾਨਿਆਂ ਨੂੰ ਇਸਪਾਤ ਪ੍ਰਦਾਨ ਕਰਦੀ ਹੈ? ਠੀਕ ਹੈ, ਕਿਹੜੀ ਪ੍ਰਦਾਨ ਕਰਦੀ ਹੈ? ਸੇਲ। ਸੇਲ ਦਾ ਮਤਲਬ ਹੁੰਦਾ ਐਸ ਮੀਨਸ ਸਟੀਲ, ਠੀਕ ਹੈ, A means Authority of India Limited, L T D Limited, ਠੀਕ ਹੈ। ਇਹਨੂੰ ਅਸੀਂ ਸੇਲ ਕਹਿੰਦੇ ਆ। ਇਹ ਸਰਕਾਰੀ ਇੱਕ ਜਿਹੜੀ ਹੈ ਭਾਰਤ ਦੀ ਕਾਰਖਾਨਾ ਹੈ, ਜਿਹੜਾ ਵੱਡੇ ਵੱਡੇ ਕਾਰਖਾਨੇ ਸਾਡੇ ਹੋਰ ਇਸਪਾਤ ਕਾਰਖਾਨਿਆਂ ਨੂੰ ਜਿਹੜਾ ਹੈ ਲੋਹਾ ਜਾਂ ਇਸਪਾਤ ਪ੍ਰਦਾਨ ਕਰਦਾ ਹੈਗਾ ਆ। ਬਾਕਸਾਈਟ ਜਿਹੜੀ ਹੈ ਉਹ ਕੱਚੇ ਮਾਲ ਵਜੋਂ ਵਰਤਦੀ ਹੈ ਕਿਹੜੀ ਇੰਡਸਟਰੀ ਦੇ ਵਿੱਚ? ਐਲੂਮੀਨੀਅਮ ਸ਼ੁੱਧੀਕਰਨ ਦੇ ਲਈ ਬਾਕਸਾਈਟ ਦੀ ਵਰਤੋਂ ਕੀਤੀ ਜਾਂਦੀ ਹੈਗੀ ਆ। ਹੇਠ ਲਿਖਿਆ ਵਿੱਚੋਂ ਕਿਹੜੀ ਸਨਅਤ ਟੈਲੀਫੋਨ, ਕੰਪਿਊਟਰ ਆਦਿ ਬਣਾਉਂਦੀ ਹੈ? ਠੀਕ ਹੈ, ਤੁਸੀਂ ਦੇਖਿਆ ਹੋਣਾ ਕਈ ਬੱਚੇ ਬੀਟੈਕ ਕਰਦੇ ਨੇ, ਉਹ ਉਹਨਾਂ ਨੂੰ ਪੁੱਛੋ ਕਾਹਦੇ ਵਿੱਚ ਕਰਦੇ ਨੇ, ਤਾਂ ਉਹ ਕਹਿੰਦੇ ਨੇ ਇਲੈਕਟ੍ਰੋਨਿਕਸ ਜਾਂ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੇ ਵਿੱਚ। ਜਿਹੜੇ ਇਲੈਕਟ੍ਰੋਨਿਕਸ 'ਚ ਕਰਦੇ ਨੇ ਤਾਂ ਉਹ ਹਾਰਡਵੇਅਰ ਦਾ ਕੰਮ ਕਰਦੇ ਹੁੰਦੇ ਨੇ, ਤਾਂ ਉਹਨਾਂ ਨੂੰ ਅਸੀਂ ਬੋਲਿਆ ਜਾਂਦਾ ਇਲੈਕਟ੍ਰੋਨਿਕ। ਠੀਕ ਹੈ। ਨਿਰਮਾਣ ਖੇਤਰ ਨੂੰ ਵਿਕਾਸ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ। ਜਿਹੜਾ ਸਾਡਾ ਨਿਰਮਾਣ ਖੇਤਰ ਹੈ, ਉਹਨੂੰ ਅਸੀਂ ਰੀੜ੍ਹ ਦੀ ਹੱਡੀ ਕਹਿੰਦੇ ਹਾਂ ਵਿਕਾਸ ਦੀ। ਇਸੇ ਤਰ੍ਹਾਂ ਨਾਲ ਖੇਤੀਬਾੜੀ ਨੂੰ ਅਸੀਂ ਜਿਹੜਾ ਹੈ ਉਹ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਕਹਿੰਦੇ ਹਾਂ। ਤਾਂ ਇਹ ਚੀਜ਼ ਵੀ ਇੱਥੇ ਖਿਆਲ ਰੱਖਣੀ ਹੈਗੀ ਆ। ਭਾਰਤ ਸਰਕਾਰ ਕੋਲ ਕਿੰਨੇ ਮੈਗਾ ਫੂਡ ਪਾਰਕ ਹਨ? ਠੀਕ ਹੈ, ਯਾਦ ਕਰਨੇ ਵਾਲਾ ਹੈ, ਬਤਾਲੀ। B H E L ਦਾ ਪੂਰਾ ਨਾਮ ਕੀ ਹੈ? ਭਾਰਤ ਹੈਵੀ ਇਲੈਕਟ੍ਰੀਕਲ ਲਿਮਟਿਡ। ਇਹ ਵੀ ਕੀ ਹੈ? ਇੱਕ ਸਰਕਾਰੀ ਫੈਕਟਰੀ ਹੈਗੀ ਆ, ਏਜੰਸੀ ਹੈਗੀ ਆ। ਖੰਡ ਜਿਹੜੀ ਸਨਅਤ ਹੈ, ਉਦਯੋਗ ਹੈ, ਉਹ ਕੀ ਹੈਗਾ ਆ? ਖੇਤੀ ਆਧਾਰਿਤ ਸਨਅਤ ਆ, ਕਿਉਂਕਿ ਗੰਨਾ ਜਿਹੜਾ ਉਹ ਖੇਤ 'ਚ ਪੈਦਾ ਹੁੰਦਾ ਆ ਤੇ ਉਹ ਅਸੀਂ ਇੱਥੇ ਵਰਤਦੇ ਹੈਗੇ ਆ। ਪੂਰਬ ਪੱਛਮ ਗਲਿਆਰੇ ਸੰਬੰਧੀ ਕਿਹੜਾ ਜੋੜਾ ਸਭ ਤੋਂ ਵੱਧ ਦੂਰ ਅਤੇ ਸਹੀ ਹੈ? ਠੀਕ ਹੈ, ਪੂਰਬ ਪੱਛਮ ਗਲਿਆਰਾ ਕੀ ਹੈ ਬੱਚਿਓ? ਇਹ ਜਿਹੜੀ ਸੜਕ ਬਣਾਈ ਗਈ ਹੈਗੀ ਆ, ਠੀਕ ਹੈ, ਉਹਨੂੰ ਆਪਾਂ ਬੋਲਦੇ ਆ। ਤਾਂ ਇਹ ਕੀ ਹੈਗਾ? ਇਹ ਸਿਲਚਰ ਤੇ ਪੋਰਬੰਦਰ ਦੇ ਵਿਚਕਾਰ ਹੈ। ਸਿਲਚਰ ਜਿਹੜਾ ਇੱਧਰ ਅਰੁਣਾਚਲ ਪ੍ਰਦੇਸ਼ ਤੋਂ ਲੈ ਕੇ ਇੱਧਰ ਪੋਰਬੰਦਰ ਦੇ ਵਿੱਚ, ਜਿਹੜਾ ਗੁਜਰਾਤ ਦੇ ਵਿੱਚ ਜਾ ਕੇ ਜਿਹੜਾ ਜੁੜਦਾ ਹੈਗਾ, ਇਹ ਸਭ ਤੋਂ ਦੂਰ ਵਾਲਾ ਇਲਾਕਾ ਹੈ। ਇਹਨੂੰ ਬੋਲਿਆ ਜਾਂਦਾ ਪੂਰਬ ਪੱਛਮ ਗਲਿਆਰਾ। ਜਿਹੜੀਆਂ ਹੁਣ ਸਾਡੇ ਹਾਈਵੇਜ਼ ਬਣ ਰਹੇ ਨੇ ਜਿੱਦਾਂ, ਠੀਕ ਹੈ, ਉਹ ਇਹ ਉਹਦੇ ਵਿੱਚੋਂ ਹੀ ਹੈਗੇ ਨੇ, ਜਿਹੜਾ ਆਲਰੇਡੀ ਬਣ ਚੁੱਕਿਆ ਹੈਗਾ ਸਿਲਚਰ ਤੇ ਪੋਰਬੰਦਰ ਦੇ ਵਿਚਕਾਰ। ਆਵਾਜਾਈ ਦੀ ਕਿਹੜੀ ਵੰਨਗੀ? ਠੀਕ ਹੈ, ਆਵਾਜਾਈ ਦੀਆਂ ਕੀ ਹੁੰਦੀਆਂ ਨੇ? ਆਵਾਜਾਈ ਦੇ ਸਾਧਨ ਕਿੰਨੇ ਤਰ੍ਹਾਂ ਦੇ ਹੁੰਦੇ ਨੇ? ਜਿੱਦਾਂ ਆਪਾਂ ਮੁੱਖ ਤੌਰ ਤੇ ਕਹਿ ਦਿੰਦੇ ਹਾਂ ਜਲ ਸਾਧਨ, ਥਲ ਸਾਧਨ ਤੇ ਹਵਾਈ ਸਾਧਨ। ਠੀਕ ਹੈ, ਹੁਣ ਇਹਨੇ ਕਿਹਾ, ਕਹਿੰਦਾ ਉਹਦੇ ਵਿੱਚ ਕਿਹੜੀ ਵੰਨਗੀ, ਕਿਹੜੀ ਕਿਸਮ ਦੇ ਵਿੱਚ ਸ਼ਿਪਮੈਂਟ, ਸ਼ਿਪਮੈਂਟ ਮੀਨਸ ਕੀ ਹੁੰਦਾ? ਇੱਕ ਜਗ੍ਹਾ ਚੀਜ਼ ਨੂੰ ਉਤਾਰਨਾ, ਫਿਰ ਦੂਜੀ ਜਗ੍ਹਾ ਤੇ ਉਹਨੂੰ ਚਾੜਨਾ, ਉਹਨੂੰ ਸ਼ਿਪਮੈਂਟ ਕਿਹਾ ਜਾਂਦਾ ਆ, ਠੀਕ ਹੈ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ, ਜਦੋਂ ਤੁਸੀਂ ਕੋਈ ਆਨਲਾਈਨ Amazon ਜਾਂ Flipkart ਤੇ ਆਰਡਰ ਕਰਦੇ ਆ, ਤਾਂ ਉੱਥੇ ਤੁਹਾਨੂੰ ਵਰਡ ਇਹੀ ਆਉਂਦਾ ਲਿਖਿਆ ਹੋਇਆ ਸ਼ਿਪਮੈਂਟ। ਜਿਹੜੀ ਤੁਹਾਡੀ ਸ਼ਿਪਮੈਂਟ ਹੈ ਉਹ ਤੁਹਾਨੂੰ ਕੀ ਆ, ਪੈਕ ਕਰ ਦਿੱਤੀ ਗਈ ਆ, ਭੇਜ ਦਿੱਤੀ ਗਈ ਆ, ਜਾਂ ਤੁਸੀਂ ਉਹਨੂੰ ਆਰਡਰ ਨੂੰ ਟਰੈਕ ਕਰਦੇ ਹੋ ਤਾਂ ਤੁਹਾਨੂੰ ਦੱਸਦਾ ਹੈ ਕਿ ਤੁਹਾਡੀ ਸ਼ਿਪਮੈਂਟ ਕਿੱਥੇ ਹੈਗੀ ਆ, ਠੀਕ ਹੈ। ਤਾਂ ਇਹਦੇ ਵਿੱਚ ਕਿਹੜਾ ਸਾਧਨ ਹੈ ਜਿਹੜਾ ਨੁਕਸਾਨਾਂ ਤੋਂ, ਸ਼ਿਪਮੈਂਟ ਦੇ ਨੁਕਸਾਨਾਂ ਤੋਂ ਤੇ ਦੇਰੀ ਤੋਂ ਬਚਾਉਂਦਾ ਹੈ? ਠੀਕ ਹੈ। ਹੁਣ ਕਿਹਦੇ ਕਿਹੜੀ ਚੀਜ਼ ਹੈ ਜਿਹਦੇ ਵਿੱਚ ਉਤਾਰ ਚੜ੍ਹਾਅ ਨਹੀਂ ਹੋਊਗਾ? ਉਹ ਹੈਗੀ ਆ ਪਾਈਪਲਾਈਨਸ। ਜਦੋਂ ਵੀ ਕਿਸੇ ਪਾਈਪਲਾਈਨ ਦੇ ਵਿੱਚ ਜਿਹੜਾ ਹੈ ਉਹ ਕੋਈ ਚੀਜ਼ ਭੇਜੀ ਜਾਂਦੀ ਆ, ਤਾਂ ਉੱਥੇ ਜਿਹੜਾ ਉਹ ਈਜ਼ੀਲੀ ਪਹੁੰਚ ਜਾਂਦੀ ਆ ਤੇ ਦੇਰੀ ਵੀ ਨਹੀਂ ਹੁੰਦੀ, ਠੀਕ ਹੈ। ਖਾਸ ਕਰਕੇ ਤੇਲ, ਜਿਹੜੀ ਇਸ ਤਰ੍ਹਾਂ ਦੇ ਪ੍ਰੋਡਕਟ ਨੇ, ਉਹ ਪਾਈਪਲਾਈਨਸ ਦੁਆਰਾ ਭੇਜੇ ਜਾਂਦੇ ਨੇ। ਜਿਸ ਤਰ੍ਹਾਂ ਅਗਲਾ ਵੀ ਕੁਐਸਚਨ ਇਹਦੇ ਨਾਲ ਹੀ ਰਿਲੇਟਡ ਹੈ, ਐਚ ਵੀ ਜੇ ਪਾਈਪਲਾਈਨ ਨਾਲ ਜਿਹੜੀ ਹੈ ਕਿਹੜਾ ਸਟੇਟ ਆ ਨਹੀਂ ਜੁੜਿਆ ਹੋਇਆ? ਐਚ ਮੀਨਸ ਹੈ ਇਹਦੇ ਵਿੱਚ, ਇਹਦਾ ਵੀ ਚੀਜ਼ ਦਾ ਖਿਆਲ ਰੱਖਣਾ, ਹਾਜੀਪੁਰ। H means Hajipur, V means Vijaypur, ਠੀਕ ਹੈ, ਤੇ ਜਗਦੀਸ਼ਪੁਰ, ਠੀਕ ਹੈ। ਹਾਜੀਪੁਰ ਹੈ ਜਿਹੜਾ ਉਹ ਗੁਜਰਾਤ ਦੇ ਵਿੱਚ ਹੈ, ਲਾਈਨ ਗੁਜਰਾਤ ਤੋਂ ਚੱਲਦੀ ਆ। ਫਿਰ ਉਸ ਤੋਂ ਬਾਅਦ ਗੁਜਰਾਤ ਤੋਂ ਇਹ ਪਾਈਪਲਾਈਨ ਚੱਲਦੀ ਹੋਈ ਮੱਧ ਪ੍ਰਦੇਸ਼ ਦੇ ਵਿਜੇਪੁਰ ਪਹੁੰਚ ਗਈ ਤੇ ਲਾਸਟ ਦੇ ਵਿੱਚ ਇਹ ਉੱਤਰ ਪ੍ਰਦੇਸ਼ ਦੇ ਜਗਦੀਸ਼ਪੁਰ ਦੇ ਵਿੱਚ ਫਿਨਿਸ਼ ਹੁੰਦੀ ਹੈਗੀ ਆ। ਹੁਣ ਤਾਂ ਇਹਨੂੰ ਜਗਦੀਸ਼ਪੁਰ ਤੋਂ ਵੀ ਅੱਗੇ ਪਹੁੰਚਾ ਕੇ ਹਰਿਆਣਾ ਤੱਕ ਪਹੁੰਚਾ ਦਿੱਤਾ ਗਿਆ ਆ, ਠੀਕ ਹੈ। ਤਾਂ ਇਹ ਭਾਰਤ ਦੀ ਪਹਿਲੀ ਇੰਟਰ ਸਟੇਟ, ਜਿਹੜੀ ਇੱਕ ਸਟੇਟ ਤੋਂ ਦੂਜੇ ਸਟੇਟ ਵਾਲੀ ਪਾਈਪਲਾਈਨ ਸੀਗੀ ਜਿਹੜੀ ਬਣਾਈ ਗਈ ਸੀ, ਜਿਹਨੂੰ ਐਚ ਵੀ ਜੇ ਬੋਲਿਆ ਜਾਂਦਾ, ਠੀਕ ਹੈ। ਹਾਜੀਪੁਰ, ਵਿਜੇਪੁਰ ਤੇ ਜਗਦੀਸ਼ਪੁਰ ਪਾਈਪਲਾਈਨ, ਉਹਨੂੰ ਐਚ ਵੀ ਜੇ ਪਾਈਪਲਾਈਨ ਵੀ ਅਸੀਂ ਕਹਿ ਦਿੰਦੇ ਹੈਗੇ ਆ। ਪੂਰਬੀ ਤਟੀ ਇਲਾਕੇ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜੀ ਬੰਦਰਗਾਹ ਸਭ ਤੋਂ ਡੂੰਘੀ ਤੇ ਚੁਫੇਰਿਓਂ ਘਿਰੀ ਹੋਈ ਹੈ? ਵਿਸ਼ਾਖਾਪਟਨਮ, ਠੀਕ ਹੈ। ਇੱਥੇ ਸਮੁੰਦਰੀ ਜਹਾਜ਼ ਬਣਾਉਣ ਦਾ ਵੀ ਬਹੁਤ ਵੱਡਾ ਕਾਰਖਾਨਾ ਹੈਗਾ ਆ, ਠੀਕ। ਉਸ ਤੋਂ ਇਲਾਵਾ ਸਾਡੇ ਕੋਲ ਜਿਹੜੇ ਨੇ ਦੋ ਤਿੰਨ ਕੁਐਸਚਨ ਹੋਰ ਬਚ ਗਏ, ਦੋ ਕੁਐਸਚਨ ਨੇ। ਇੱਕ ਕੁਐਸਚਨ ਆ, ਭਾਰਤ ਵਿੱਚ ਆਵਾਜਾਈ ਦਾ ਕਿਹੜਾ ਢੰਗ ਸਭ ਤੋਂ ਵੱਧ ਹਰਮਨ ਪਿਆਰਾ ਹੈ? ਯਾਨੀ ਕਿ ਸਭ ਤੋਂ ਜ਼ਿਆਦਾ ਜਿਹੜੇ ਯਾਤਰੀ ਨੇ ਕਿਸ ਤਰੀਕੇ ਦੇ ਨਾਲ ਜਿਹੜੀ ਯਾਤਰਾ ਕਰਦੇ ਨੇ, ਉਹ ਕਿੰਨੇ ਕਰਦੇ ਨੇ? ਰੇਲਵੇਜ਼ ਦੇ ਵਿੱਚ। ਰੇਲ ਹੈ ਜਿਹੜਾ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਡਿਪਾਰਟਮੈਂਟ ਹੈ, ਠੀਕ ਹੈ। ਮੰਨਿਆ ਜਾਂਦਾ ਹੈ ਕਿ ਜਿੰਨੀ ਆਸਟ੍ਰੇਲੀਆ ਦੀ ਜਨਸੰਖਿਆ ਹੈ, ਉਨੇ ਬੰਦੇ ਤਾਂ ਸਾਡੇ ਜਿਹੜੇ ਹੈ ਉਹ ਹਰ ਰੋਜ਼ ਰੇਲਵੇਜ਼ ਦੇ ਵਿੱਚ ਹੀ ਸਫ਼ਰ ਕਰਦੇ ਨੇ, ਠੀਕ ਹੈ। ਯਾਨੀ ਕਿ ਇੱਕ ਆਸਟ੍ਰੇਲੀਆ ਸਾਡੀ ਰੇਲਵੇਜ਼ ਦੇ ਵਿੱਚ ਸਫ਼ਰ ਕਰਦਾ ਰਹਿੰਦਾ ਹੈ, ਤਾਂ ਰੇਲਵੇ ਸਭ ਤੋਂ ਵੱਧ ਸਵਾਰੀਆਂ ਢੋਣ ਦਾ ਕੰਮ ਕਰਦੀ ਹੈ। ਦੋ ਜਾਂ ਦੋ ਵੱਧ ਦੇਸ਼ਾਂ ਵਿਚਾਲੇ ਵਪਾਰ ਨੂੰ ਹੇਠ ਲਿਖਿਆਂ ਵਿੱਚੋਂ ਕਿਹੜਾ ਨਾਮ ਸਭ ਤੋਂ ਵਧੀਆ ਦਰਸਾਉਂਦਾ ਹੈ? ਕਿਹਨੂੰ ਕਹਿੰਦੇ ਹਾਂ ਅਸੀਂ? ਕੌਮਾਂਤਰੀ ਵਪਾਰ। ਇੰਟਰਨੈਸ਼ਨਲ ਜਿਹੜਾ ਵਪਾਰ ਹੈ ਉਹਨੂੰ ਅਸੀਂ ਕਹਿੰਦੇ ਹਾਂ ਜਦੋਂ ਦੋ ਦੇਸ਼ਾਂ ਦੇ ਵਿਚਕਾਰ ਹੁੰਦਾ, ਠੀਕ ਹੈ। ਜੇ ਉਹ ਕੀ ਹੋਊਗਾ, ਦੋ ਰਾਜਾਂ ਦੇ ਵਿਚਕਾਰ ਹੋਊਗਾ, ਤਾਂ ਉਹਨੂੰ ਅਸੀਂ ਅੰਦਰੂਨੀ ਵਪਾਰ ਕਹਿ ਲਾਂਗੇ, ਠੀਕ ਹੈ। ਤਾਂ ਇਸ ਤਰੀਕੇ ਦੇ ਨਾਲ ਰਾਜਮਾਰਗਾਂ ਦੇ ਨਿਰਮਾਣ ਲਈ ਕੌਣ ਜ਼ਿੰਮੇਵਾਰ ਹੈ? ਜਿਹੜੇ ਸਾਡੇ ਠੀਕ ਹੈ, ਰਾਜਮਾਰਗ ਨੇ, ਉਹਨਾਂ ਨੂੰ ਕੌਣ ਬਣਾਉਂਦਾ ਹੈ? ਪੀ ਡਬਲਿਊ ਡੀ ਬਣਾਉਂਦੀ ਹੈ, ਲੋਕ ਨਿਰਮਾਣ ਵਿਭਾਗ ਬਣਾਉਂਦਾ, ਪਬਲਿਕ ਵਰਕਸ ਡਿਪਾਰਟਮੈਂਟ ਹੈ ਜਿਹੜਾ ਉਹ ਬਣਾਉਂਦਾ ਹੈ। ਹੁਣ ਇੱਥੇ ਹੀ ਤੁਸੀਂ ਦੱਸਣਾ, ਸਾਡੇ ਪਿੰਡਾਂ ਦੀਆਂ ਇੱਕ ਸੜਕਾਂ ਬਣਦੀਆਂ ਨੇ, ਲਿੰਕ ਰੋਡਸ ਬਣਦੀਆਂ ਨੇ, ਪੰਜਾਬ ਦੇ ਵਿੱਚ ਖਾਸ ਕਰਕੇ ਪਿੰਡਾਂ ਦੀਆਂ ਸੜਕਾਂ ਕਿਹਦੇ ਦੁਆਰਾ ਬਣਾਈਆਂ ਜਾਂਦੀਆਂ ਹਨ? ਠੀਕ ਹੈ, ਇਹ ਸਾਡੇ ਐਮਸੀਕਿਊ ਟਾਈਪ ਕੁਐਸਚਨ ਹੋ ਗਏ। ਅਗਲੀ ਵੀਡੀਓ ਮੈਂ ਤੁਹਾਨੂੰ ਜਿਹੜੀ ਆ ਉਹ ਇੱਕ ਨੰਬਰ ਵਾਲੇ ਕੁਐਸਚਨਸ ਤੇ ਬਣਾਉਂਗਾ। ਉਮੀਦ ਕਰਦਾ ਹਾਂ ਤੁਹਾਨੂੰ ਜਿਹੜੇ ਮੈਂ ਇਹ ਕੁਐਸਚਨ ਪੰਜਾਹ ਆਪਣੇ ਹੋਏ ਨੇ, ਪੰਜਾਹ ਦੇ ਕਰੀਬ, ਇਹਨਾਂ ਪੰਜਾਹ ਦੇ ਪੰਜਾਹ ਨੂੰ ਚਾਹੇ ਲਿਖ ਲਿਓ ਜਾਂ ਇਸ ਵੀਡੀਓ ਨੂੰ ਹੀ ਇੱਕ ਦੋ ਵਾਰ ਦੇਖ ਲਿਓ, ਤਾਂ ਇਹ ਤੁਹਾਡੇ ਕੁਐਸਚਨ ਨੇ ਜਿਹੜੇ ਉਹ ਪੱਕੇ ਹੋ ਜਾਣਗੇ। ਤੇ ਬੋਰਡ ਦੇ ਪੇਪਰਾਂ ਦੇ ਵਿੱਚ ਉਮੀਦ ਕਰਦਾ ਹਾਂ ਤੁਹਾਨੂੰ ਭੂਗੋਲ ਦੇ ਜਿਹੜੇ ਆਨਸਰ, ਕੁਐਸਚਨ ਆਨਸਰਸ ਨੇ ਐਮਸੀਕਿਊ ਟਾਈਪ, ਉਹ ਇਹਨਾਂ ਵਿੱਚੋਂ ਹੀ ਆਣਗੇ। ਅਗਰ ਤੁਸੀਂ ਦੇਖੋਗੇ, ਪ੍ਰੀ ਬੋਰਡ ਦੇ ਸਾਰੇ ਕੁਐਸਚਨ ਨੇ ਜਿਹੜੇ ਉਹ ਇਹਦੇ ਵਿੱਚ ਆ ਚੁੱਕੇ ਹੈਗੇ ਨੇ। ਠੀਕ ਹੈ, thank you, have a nice day. Video ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਹੁਣ ਖੂਬ ਮਿਹਨਤ ਨਾਲ ਪੜ੍ਹੋ। ਠੀਕ ਹੈ, ਅਗਰ ਪ੍ਰੀ ਬੋਰਡ ਦੇ ਵਿੱਚ ਨੰਬਰ ਅੱਛੇ ਆਏ ਨੇ ਤਾਂ ਇਹਨਾਂ ਨੂੰ ਹੋਰ ਅੱਛੇ ਕਰੋ, ਤੇ ਜੇ ਤੁਹਾਡੇ ਹਜੇ ਵੀ ਤੁਸੀਂ ਪਾਸ ਹੋਣ ਤੋਂ ਜਿਹੜੇ ਨੇ ਤੁਹਾਨੂੰ ਲੱਗਦਾ ਹੈ ਡਾਊਟ ਹੈ, ਤਾਂ ਫਿਰ ਤਾਂ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਸਾਰੇ ਬੱਚਿਆਂ ਨੂੰ ਹੈਗੀ ਹੈ। Best of luck.